ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਦੇਖ ਸਕਦੇ ਹੋ। ਪੈਦਲ ਯਾਤਰਾ ਜਿਹੜੀ ਖੰਨਾ ਦੇ ਵਿੱਚ ਕੱਢੀ ਜਾ ਰਹੀ ਹੈ, ਜੋ ਕਿ ਰੇਕੀ ਸੈਂਟਰ ਪਹੁੰਚੇਗੀ।
ਮੇਰੇ ਬਿਮਾਰੀਆਂ ਸੀਗੀਆਂ, ਉਹ ਦੂਰ ਹੋ ਗਈਆਂ ਸਾਰੀਆਂ।
ਅੱਛਾ,
ਸ਼ੂਗਰ ਸੀ, ਬਲੱਡ ਸ਼ੂਗਰ ਸੀਗਾ, ਮਤਲਬ ਮੇਰੇ ਜਾੜਾਂ ਦਰਦ ਸੀਗੀਆਂ, ਫੁੱਲੇ ਹੋਏ ਸੀ ਮਜ਼ਦੂਰ, ਸਾਰੇ ਠੀਕ ਕਰਤੇ ਗੁਰੂ।
ਇੱਥੇ।
ਇੱਕ ਤਾਂ ਮੇਰੇ ਬੇਟੇ ਨੂੰ ਹਾਰਟ ਦੀ ਪ੍ਰੋਬਲਮ ਠੀਕ ਹੋਇਆ ਜੀ, ਤੇ ਦੋ ਮੇਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੇ ਗੁਰੂ ਜੀ ਦੀ ਕਿਰਪਾ ਨਾਲ ਜੀ।
ਅੱਛਾ ਅੱਛਾ।
ਹਾਂਜੀ।
ਪੈਦਲ ਯਾਤਰਾ ਬੜੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਕੀ ਕਾਰਨ ਕੀ ਹੈ ਇੱਥੇ ਪਹੁੰਚਣ ਦਾ? ਅੱਛਾ
ਕਈ ਸਾਲਾਂ ਤੋਂ ਅਸੀਂ ਫੋਰਟਿਸ ਦੇ ਵਿੱਚੋਂ ਦਵਾਈ ਲੈ ਰਹੇ ਸੀਗੇ।
ਅੱਛਾ।
ਇੱਥੇ ਆਉਣ ਦੇ ਨਾਲ ਉਹਨਾਂ ਦਾ ਬਿਲਕੁਲ ਹਾਰਟ ਦੀ ਪ੍ਰੋਬਲਮ ਬਿਲਕੁਲ ਹੀ ਖਤਮ ਹੋ ਗਈ, ਉਹ ਇੱਕ ਗੋਲੀ ਵੀ ਨਹੀਂ ਖਾ ਰਹੇ ਅੱਜ ਜੀ।
ਫ੍ਰੀ ਚ ਦੁੱਖ ਦੂਰ ਹੁੰਦੇ ਆ।
ਹਾਂਜੀ, ਫ੍ਰੀ ਚ ਲੱਗ ਦੁੱਖ, ਕੈਸਾ ਵੀ ਦੁੱਖ ਹੈ, ਜੈਸਾ ਮਰਜ਼ੀ ਦੁੱਖ ਹੈ।
ਅੱਛਾ, ਹੁਣ ਗੋਡਿਆਂ ਦਾ ਦਰਦ ਕਿੱਦਾਂ?
ਹਾਂਜੀ, ਹੁਣ ਦੇਖੋ ਤੁਹਾਡੇ ਸਾਹਮਣੇ ਤੁਰ ਕੇ ਜਾ ਰਹੇ।
ਫਿਰ ਤੁਸੀਂ ਐਡੀ ਲੰਬੀ ਯਾਤਰਾ, ਮਤਲਬ ਜਿੰਨੇ ਕਿਲੋਮੀਟਰ ਵੀ ਜਾਓਗੇ ਤੁਰ ਕੇ ਜਾਣਾ ਤੁਸੀਂ, ਕੋਈ ਦਰਦ ਨਹੀਂ ਗੋਡਿਆਂ 'ਚ ਹੁੰਦਾ?
ਤੁਰ ਕੇ ਜਾਵਾਂਗੇ, ਹਾਂਜੀ। ਨਾ, ਨਹੀਂ ਜੀ।
ਬਹੁਤ ਲੰਬੀ ਗਿਣਤੀ ਹੈ, ਮੈਂ ਕਹੂੰਗੀ ਜਿੱਥੇ ਤੱਕ ਨਜ਼ਰ ਵੱਜਦੀ ਹੈ ਜ਼ਰੂਰ ਦੇਖੋ, ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਐਨੇ ਕਿਲੋਮੀਟਰ ਜਿਹੜਾ ਚੱਲਣ ਦੇ ਲਈ ਪਹੁੰਚ ਚੁੱਕੇ ਆ।
ਮੇਰੇ ਤੇ ਜ਼ਿੰਦਗੀ ਬਖਸ਼ੀ ਹੈ, ਮੇਰਾ ਨਵਾਂ ਜਨਮ ਹੋਇਆ ਗੁਰੂ ਜੀ ਦੀ ਕਿਰਪਾ ਨਾਲ। ਮੈਨੂੰ ਭਾਵੇਂ ਤੁਸੀਂ ਇੱਕ ਕਰੋੜ ਰੁਪਇਆ ਵੀ ਲੈ ਲਓ, ਲੱਤ ਮਾਰ ਦਾਂਗਾ, ਮੈਂ ਇੱਥੇ ਆਉਣਾ ਬੰਦ ਨਹੀਂ ਕਰਾਂਗਾ।
ਅਸੀਂ ਕਹਿ ਦਿੰਦੇ ਆ ਕਿ ਅਸੀਂ ਐਦਾਂ ਕਿਸੇ ਦੇ ਮਗਰ ਨਹੀਂ ਲੱਗਣਾ, ਇਹ ਚੀਜ਼ਾਂ ਫੇਕ ਹੁੰਦੀਆਂ। ਤੁਹਾਡੇ ਮਨ ਦੇ ਵਿੱਚ ਇਦਾਂ ਤਾਂ ਨਹੀਂ ਕੁਝ ਆਇਆ ਸੀ?
ਨਹੀਂ ਨਹੀਂ, ਐਕਚੁਅਲੀ ਇਹ ਯੂਨੀਵਰਸਲ ਐਨਰਜੀ ਹੈਗੀ ਹੈ।
ਅੱਛਾ, ਫਿਰ ਕਿਡਨੀਆਂ ਖਰਾਬ ਹੋ ਗਈਆਂ, ਬੰਦਾ ਕਹਿੰਦਾ ਮੈਂ ਡਾਕਟਰ ਦੇ ਕੋਲ ਜਾਵਾਂ, ਮੈਂ ਹਸਪਤਾਲ 'ਚ ਜਾਵਾਂ।
ਡਾਕਟਰ ਦੇ ਡਾਇਲਸ ਕਰਵਾਉਂਦੇ ਰਹੇ ਹਾਂ ਜੀ ਅਸੀਂ ਪਹਿਲਾਂ।
ਅੱਛਾ, ਤੇ ਫਿਰ ਇੱਥੇ ਕਿੱਦਾਂ ਆਏ?
ਹਾਂ ਜੀ, ਇੱਥੇ ਪਹਿਲਾਂ ਕਿਸੇ ਨੇ ਦੱਸਿਆ ਸੀਗਾ ਜੀ, ਮਤਲਬ ਕਿ ਅਸੀਂ ਆ ਨਹੀਂ ਸਕੇ ਹੈਗੇ।
ਹੂੰ ਹੂੰ
ਫਿਰ ਥੋੜ੍ਹੇ ਬਹੁਤੇ ਘਰ ਦੇ ਠੀਕ ਹੋ ਗਏ, ਫਿਰ ਅਸੀਂ ਇੱਥੇ ਆਉਣ ਲੱਗ ਗਏ। ਉਸ ਤੋਂ ਬਾਅਦ ਡਾਇਲਸ ਵੀ ਬੰਦ ਹੋ ਗਈ, ਦਵਾਈ ਵੀ ਬੰਦ ਹੋ ਗਈ।
ਗੁਰੂ ਜੀ ਨੇ ਕਦੇ ਨਹੀਂ ਕਿਹਾ ਮੈਨੂੰ ਮੰਨੋ, ਪਰ ਜਦੋਂ ਆਪਣੇ ਨਾਲ ਉਹ ਗੱਲ ਦੀ ਭੈਣ ਜੀ ਦੀ ਵੀ ਪ੍ਰੈਕਟੀਕਲ ਕਰਦੇ ਆ ਤਾਂ ਬਹੁਤ ਕੁਝ ਮਿਲਦਾ।
ਹੂੰ ਅੱਛਾ, ਵੀ ਏਦਾਂ ਕਿਸੇ ਨੂੰ ਦੱਸ ਦਿਓ, ਇਦਾਂ ਤਾਂ ਨਹੀਂ ਕਹਿੰਦੇ ਕਿ ਤੁਸੀਂ ਕਿੱਥੇ ਮਗਰ ਲੱਗੇ ਹੋ, ਇਦਾਂ ਨਾ ਜਾਓ, ਇਦਾਂ ਤਾਂ ਨਹੀਂ ਸੁਣਨ ਨੂੰ ਮਿਲਦਾ?
ਜਦੋਂ ਡਾਕਟਰਾਂ ਤੋਂ ਅੱਕੇ ਪਏ ਆ, ਇੰਨੇ ਇੰਨੇ ਪੈਸੇ ਲਾ ਲਾ ਕੇ ਪਏ ਆ, ਫਿਰ ਇਹ ਰਸਤਾ ਵਧੀਆ ਨਾਲ
ਹੂੰ
ਬਿਨਾਂ ਬੋਲੇ ਆਨਸਰ ਮਿਲਦੇ ਆ।
ਅਸੀਂ ਘਰੋਂ ਚੱਲ ਕੇ ਆਉਂਦੇ।
ਧੰਨ ਧੰਨ ਹੋਈ ਪਈ ਹੈ।
ਫਿਰ ਆਏ ਗੁਰੂ ਜੀ, ਪਤਾ ਚੱਲਿਆ। ਲੋਕੀ ਕਹਿੰਦੇ ਰੱਬ ਦਿਖਦਾ ਨਹੀਂ ਹੈ, ਸਾਨੂੰ ਤਾਂ ਸਭ ਦਿਖ ਗਿਆ।
तो मैं breast cancer,
ਕੀ ਸਮੱਸਿਆ ਕੀ ਹੋਈ? breast cancer, ਫਿਰ ਵੀ ਤੁਸੀਂ ਪੈਦਲ ਯਾਤਰਾ 'ਚ ਤੁਰ ਰਹੇ ਹੋ?
वो गुरु की मेहर है।
ਮਤਲਬ ਹਸਪਤਾਲ ਗਏ ਸੀ, ਕੀ ਕਹਿੰਦੇ ਸੀ?
उन्होंने ऑपरेशन लिखा था, उन्नीस तारीख को ऑपरेशन है।
ਇਹ ਤਾਂ ਕਹਿੰਦੇ ਬਹੁਤ ਵੱਡਾ ਖਰਚਾ ਲੱਗ ਜਾਂਦਾ, ਨਾ ਮੁਰਾਦ ਬਿਮਾਰੀ।
पता नहीं उससे के बाद ना पता क्या हुआ, सुबह मैंने यूट्यूब खोला, उसमें गुरुजी का आया यात्रा का, मैंने ऑपरेशन नहीं कराया, मैं इधर आ गई तो मैं ठीक हूँ।
गुरु जी की कृपा है, मैं ठीक हूँ, पहले से बहुत ज़्यादा ठीक हूँ। दो साल हो गए मेरे को।
ਥਾਇਰਾਇਡ, ਸ਼ੂਗਰ, ਸਾਰੀ ਦਵਾਈਆਂ ਛੁੱਟ ਗਈ, ਕੁਝ ਵੀ ਨਹੀਂ, ਬਿਲਕੁਲ।
ਨਹੀਂ ਨਹੀਂ ਤਾਂ ਕਹਿੰਦੇ ਘਰ ਘਰ ਦਵਾਈਆਂ ਦੇ ਪੱਤੇ ਪਏ ਹੁੰਦੇ ਆ, ਬੰਦਾ ਦਵਾਈਆਂ ਖਾ ਕੇ ਅੱਕ ਜਾਂਦਾ।
ਕੋਈ ਦਵਾਈ ਨਹੀਂ ਹੈਗੀ, ਕੋਈ ਦਵਾਈ ਨਹੀਂ ਗੀ।
ਹੂੰ।
ਅਸੀਂ ਬਸ ਬਿਲਕੁਲ, ਬਿਲਕੁਲ ਸਭ ਸਿੱਟਤੀਆਂ ਡਸਟਬਿਨ।
ਦਵਾਈਆਂ ਹੀ ਸਾਫ਼ ਕਰਤੀਆਂ ਇੱਥੇ ਜਦੋਂ ਦੇ ਆਏ ਸਾਰੇ ਰੋਗ।
ਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਆ।
ਹੂੰ।
ਮੈਂ ਤਾਂ ਇਹ ਕਹਿੰਦੀ ਹਾਂ, ਮਰ ਕੇ ਵੀ ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ। ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਮੂੰਹ ਗਲਿਆ ਪਿਆ ਸੀ ਸਾਰਾ। ਜਿਹੜਾ ਮੇਰਾ ਰੋਗ ਸੀਗਾ, ਅੱਜ ਹੁਣ ਫੇਰ ਮੈਨੂੰ ਉਸ ਰੋਗ ਨੇ ਥੋੜਾ ਜਿਹਾ ਧੱਕਾ ਦਿੱਤਾ। ਗੁਰੂ ਜੀ ਦੀ ਕਿਰਪਾ ਨਾਲ ਅੱਜ ਮੈਂ ਤੁਰੀ ਜਾਂਦੀ ਹਾਂ। ਮੈਂ ਕਹਿੰਦੀ ਸਾਡੀ ਜਾਨ ਵੀ ਚੱਲ ਜਾਏ, ਗੁਰੂ ਜੀ ਨੂੰ ਨਾ ਛੱਡੇ।
ਅੱਛਾ।
ਗੁਰੂ ਜੀ ਐਸੀ ਚੀਜ਼ ਆ, ਗੁਰੂ ਜੀ ਨੇ ਮੇਰੇ ਬਹੁਤ ਕਾਰਜ ਸਵਾਰੇ ਆ।
ਹੂੰ।
ਮੇਰੇ ਤੇ ਮਾਂ ਬਾਪ ਵੀ ਗੁਰੂ ਜੀ ਆ, ਸੱਸ ਸਹੁਰੇ ਵੀ ਗੁਰੂ ਜੀ ਆ।
ਹੂੰ।
ਮੇਰਾ ਕੋਈ ਸਹਾਰਾ ਨਹੀਂ, ਕਿਸੇ ਨੂੰ ਨਹੀਂ ਬਾਂਹ ਸਾਡੀ ਫੜੀ, ਇਹਨਾਂ ਨੇ ਸਾਡੀ ਬਾਂਹ ਫੜੀ ਆ।
ਹੂੰ।
ਜੱਜ ਵੀ ਇਹ ਆ, ਵਕੀਲ ਵੀ ਇਹ ਆ, ਸਭ ਕੁਝ ਇਹ ਆ।
ਹੂੰ।
ਇਹਨਾਂ ਨੇ ਇੰਨੇ ਕਾਰਜ ਸਵਾਰੇ ਆ। ਅੱਗੇ ਵੀ ਗੁਰੂ ਜੀ ਨੇ ਦੀ ਇੰਨੀ ਕੁ ਕਿਰਪਾ ਆ, ਗੁਰੂ ਜੀ ਬਸ ਨਾਲ ਜੋੜ ਕੇ ਰੱਖਣ, ਦੂਰ ਨਾ ਹੋਈਏ।
ਹੂੰ। ਹੂੰ।
ਹੁਣ ਉਹ ਸੁੱਖ ਨਾਲ ਪੰਦਰਵੇਂ ਸਾਲ 'ਚ ਹੋ ਗਿਆ, ਗਿਆਰ੍ਹਵੀਂ ਜਮਾਤ 'ਚ ਹੋ ਗਿਆ। ਬਹੁਤ ਵਧੀਆ ਪੜ੍ਹਾਈ ਕਰਦੇ ਨੇ ਬੱਚੇ, ਬਹੁਤ ਵਧੀਆ। ਵੀ ਉਹ ਨਕਸੀਰ ਟੁੱਟਦੀ ਸੀ, ਇੱਥੋਂ ਹੀ ਉਹ ਠੀਕ ਹੋ ਗਿਆ।
Daily Post Punjabi ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਮੇਰੇ ਪਿੱਛੇ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਦੇਖ ਸਕਦੇ ਹੋ। ਪੈਦਲ ਯਾਤਰਾ ਜਿਹੜੀ ਖੰਨਾ ਦੇ ਵਿੱਚ ਕੱਢੀ ਜਾ ਰਹੀ ਹੈ, ਜੋ ਕਿ ਰੇਕੀ ਸੈਂਟਰ ਪਹੁੰਚੇਗੀ। ਕਰੀਬਨ ਕਰੀਬਨ ਸੱਤ ਅੱਠ ਕਿਲੋਮੀਟਰ ਦਾ ਇਹ ਪੂਰਾ ਰਸਤਾ ਹੈ, ਜਿੱਥੇ ਕੜਕਦੀ ਧੁੱਪ ਹੋਵੇ ਜਾਂ ਤੇਜ਼ ਮੀਂਹ ਹੋਵੇ, ਲੋਕ ਲਗਾਤਾਰ ਇਸ ਪੈਦਲ ਯਾਤਰਾ ਦਾ ਹਿੱਸਾ ਬਣਨ ਦੇ ਲਈ ਪਹੁੰਚੇ ਹੋਏ ਨੇ। ਅਸੀਂ ਪਹੁੰਚ ਚੁੱਕੇ ਹਾਂ ਖੰਨਾ ਦੇ ਵਿੱਚ, ਜਿੱਥੇ ਲੋਕਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਪੈਦਲ ਯਾਤਰਾ ਦੇ ਵਿੱਚ ਲੋਕ ਪਹੁੰਚੇ ਨੇ। ਕਿੱਥੋਂ ਆਏ ਹੋ ਜੀ?
ਹਾਂਜੀ, ਮੈਂ ਲੁਧਿਆਣੇ ਤੋਂ ਆਇਆ ਜੀ।
ਕਿੱਥੋਂ ਆਏ ਹੋ? ਲੁਧਿਆਣੇ ਤੋਂ ਆਏ ਹੋ। ਖਾਸ ਕਾਰਨ ਕੀ ਹੈ?
ਖਾਸ ਕੀ ਮੇਰੇ ਬਿਮਾਰੀਆਂ ਸੀਗੀਆਂ, ਉਹ ਦੂਰ ਹੋ ਗਈਆਂ ਸਾਰੀਆਂ।
ਅੱਛਾ।
ਸ਼ੂਗਰ ਸੀ, ਬਲੱਡ ਸ਼ੂਗਰ ਸੀਗਾ, ਮਤਲਬ ਮੇਰੇ ਬ- ਜਾੜਾਂ ਦਰਦ ਸੀਗੀਆਂ, ਫੁੱਲੇ ਹੋਏ ਸੀ ਮਸੂਰ, ਸਾਰੇ ਠੀਕ ਕਰਤੇ ਗੁਰੂ, ਸਭ ਠੀਕ ਹੋ ਗਏ ਇਸ ਕਰਕੇ।
ਹੂੰ। ਇੱਥੇ ਠੀਕ ਹੋ ਗਏ, ਇਸ ਕਰਕੇ ਪਹੁੰਚੇ ਹੋ।
ਹਾਂਜੀ।
ਵੀਰ ਜੀ, ਕਿੱਥੋਂ ਆਏ ਹੋ?
ਚੋੜਪੁਰ ਤੋਂ ਆਏ ਜੀ ਅਸੀਂ।
ਅੱਛਾ, ਕੀ ਕਾਰਨ ਹੈ ਇੱਥੇ ਪਹੁੰਚਣ ਦਾ?
ਇੱਥੇ ਜੀ ਇੱਕ ਤਾਂ ਮੇਰੇ ਬੇਟੇ ਨੂੰ ਹਾਰਟ ਦੀ ਪ੍ਰੋਬਲਮ ਠੀਕ ਹੋਇਆ ਜੀ, ਤੇ ਦੋ ਮੇਰੇ ਬੱਚਿਆਂ ਨੂੰ ਸਰਕਾਰੀ ਨੌਕਰੀ ਮਿਲੇ ਗੁਰੂ ਜੀ ਦੀ ਕਿਰਪਾ ਨਾਲ ਜੀ।
ਅੱਛਾ। ਅੱਛਾ, ਮਤਲਬ ਬਦਲਾਵ ਦੇਖਦੇ ਹੋ ਕਿ ਜ਼ਿੰਦਗੀ ਦੇ ਵਿੱਚ ਬਦਲਾਵ ਹੈ?
ਹਾਂਜੀ ਹਾਂ ਜੀ, ਬਦਲਾਅ ਦੇਖਦੇ ਹਾਂ ਜੀ। ਹਾਂ ਜੀ।
ਸੋ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਵੀਰ ਜੀ, ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਜੈ ਗੁਰੂਦੇਵ ਜੀ, ਅਹਿਮਦਗੜ੍ਹ ਤੋਂ ਜੀ।
ਅੱਛਾ, ਇਹ ਪੈਦਲ ਯਾਤਰਾ ਬੜੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ, ਕੀ ਕਾਰਨ ਕੀ ਹੈ ਇੱਥੇ ਪਹੁੰਚਣ ਦਾ?
ਬਾ ਐਨਰਜੀ ਆ ਜੀ।
ਹੂੰ।
ਹਾਂਜੀ।
ਕੋਈ ਮਤਲਬ ਸਮੱਸਿਆ ਸੀ ਜ਼ਿੰਦਗੀ 'ਚ?
ਨਹੀਂ ਨਹੀਂ, ਅਸੀਂ ਤਾਂ ਵੈਸੇ ਹੀ ਜੁੜੇ ਹੋਏ ਆ ਜੀ, ਬਹੁਤ ਟਾਈਮ ਹੋ ਗਿਆ, ਪਹਿਲਾਂ ਸੀ, ਹੁਣ ਤਾਂ ਠੀਕ ਆ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮੀਆਂਪੁਰ ਚੰਗਰ ਤੋਂ।
ਅੱਛਾ, ਤੁਸੀਂ ਇੱਥੇ ਪਹੁੰਚੇ ਹੋ, ਐਡੀ ਗਿਣਤੀ ਦੇ ਵਿੱਚ ਪਹੁੰਚੇ ਹੋ, ਕੀ ਕਾਰਨ ਕੀ ਹੈ?
ਕਾਰਨ ਹੈ ਬਸ ਪਰਮਾਤਮਾ ਨਾਲੇ ਜੋੜਦੇ ਸਾਡੇ ਗੁਰੂ ਜੀ ਉਹ।
ਅੱਛਾ, ਮੈਂ ਦੇਖਿਆ ਸਾਰੇ ਇੱਥੇ ਜੈ ਗੁਰਦੇਵ ਜੈ ਗੁਰਦੇਵ ਕਰ ਰਹੇ ਆ। ਇਹ ਮਤਲਬ ਗੁਰੂ ਜੀ ਜਿਹੜੇ ਤੁਹਾਡੇ ਦੁੱਖ ਠੀਕ ਕਰਦੇ ਆ?
ਹਾਂਜੀ।
ਕੀ ਸਮੱਸਿਆ ਕੀ ਸੀ ਤੁਹਾਨੂੰ?
ਮੈਨੂੰ ਵੈਸੇ ਕੋਈ ਸਮੱਸਿਆ ਨਹੀਂ ਹੈਗੀ ਵੈਸੇ।
ਕਿਸੇ ਨੇ ਦੱਸਿਆ ਸੀ ਅੱਗੇ?
ਹਾਂ ਹਾਂ।
ਫਰਕ ਲੱਗ ਰਿਹਾ ਇੱਥੇ ਪਹੁੰਚ ਕੇ?
ਹਾਂਜੀ, ਬਹੁਤ ਗੁੱਡ ਫੀਲ ਹੁੰਦਾ ਹੈ ਜੀ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ? ਹੂੰ ਇੱਕ ਪੋਜ਼ਿਟਿਵਨੈਸ ਫੀਲ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਜੀ। ਸੋ ਬਿਲਕੁਲ ਅ, ਅ, ਤੁਸੀਂ ਕਿੱਥੋਂ ਆਏ ਹੋ ਬਾਬਾ ਜੀ?
ਅੱਛਾ, ਲੁਧਿਆਣੇ ਤੋਂ ਆਏ ਜੀ। ਸਤਿ ਸ਼੍ਰੀ ਅਕਾਲ।
ਲੁਧਿਆਣੇ ਤੋਂ ਆਏ ਹੋ।
ਹਾਂਜੀ,
ਕੀ ਹੋ ਗਿਆ ਸੀ, ਕੀ ਕਾਰਨ ਹੈ ਪੈਦਲ ਯਾਤਰਾ ਚ ਆਏ ਹੋ?
ਪੈਦਲ ਯਾਤਰਾ 'ਚ ਆਇਆ ਜੀ। ਮੇਰੇ ਮਿਸਿਸ ਸੀਗੇ ਜਿਹੜੇ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ ਜੀ।
ਅੱਛਾ।
ਕਈ ਸਾਲਾਂ ਤੋਂ ਅਸੀਂ ਫੋਰਟਿਸ ਦੇ ਵਿੱਚੋਂ ਦਵਾਈ ਲੈ ਰਹੇ ਸੀਗੇ।
ਅੱਛਾ।
ਇੱਥੇ ਆਉਣ ਦੇ ਨਾਲ ਉਹਨਾਂ ਦਾ ਬਿਲਕੁਲ ਹਾਰਟ ਦੀ ਪ੍ਰੋਬਲਮ ਬਿਲਕੁਲ ਹੀ ਖਤਮ ਹੋ ਗਈ। ਉਹ ਇੱਕ ਗੋਲੀ ਵੀ ਨਹੀਂ ਖਾ ਰਹੇ ਅੱਜ ਜੀ।
ਅੱਛਾ, ਇੱਕ ਗੋਲੀ ਨਹੀਂ ਖਾ ਰਹੇ?
ਇੱਕ ਗੋਲੀ ਨਹੀਂ ਖਾ ਰਹੇ, ਹਾਰਟ ਦੀ ਪ੍ਰੋਬਲਮ ਸੀ, ਦੋ ਤਿੰਨ ਸਾਲਾਂ ਤੋਂ ਦਵਾਈ ਖਾ ਰਹੇ ਸੀਗੇ ਜੀ।
ਮਤਲਬ ਤੁਸੀਂ ਪਹਿਲਾਂ ਹਸਪਤਾਲ ਜਾ ਕੇ ਵੀ ਦੇਖਿਆ?
ਹਸਪਤਾਲ ਕਈ ਸਾਲ ਤੋਂ ਖਾ ਰਹੇ ਸੀ। ਜਦੋਂ ਇੱਥੇ ਪਤਾ ਲੱਗਿਆ ਤੇ ਅਸੀਂ ਆਏ ਹਾਂ। ਜਦ ਤੋਂ ਲੈ ਕੇ ਗੁਰੂ ਜੀ ਦੀ ਕਿਰਪਾ ਵਾ, ਸਾਰਾ ਕੁਝ ਸਹੀ ਆ ਜੀ।
ਹੂੰ ਕਿੰਨੇ ਕੁ ਟਾਈਮ 'ਚ ਏਦਾਂ ਫਰਕ ਇੱਥੇ ਆ ਕੇ ਲੱਗਾ?
ਬਸ ਜਦ ਤੋਂ ਆਉਣ ਲੱਗ ਗਈ, ਜਦੇ ਨਾਲ ਤੋਂ ਡੇਢ ਸਾਲ ਤੋਂ ਆ ਰਹੇ ਜੀ, ਜਦ ਤੋਂ ਲੈ ਕੇ ਫਰਕ ਹੀ ਪੈ ਰਿਹਾ ਰੋਜ਼ ਦਾ।
ਮੈਂ ਸੁਣਿਆ ਇੱਥੇ ਕੋਈ ਪੈਸਾ ਨਹੀਂ ਲੱਗਦਾ।
ਨਹੀਂ ਜੀ, ਬਿਲਕੁਲ ਕੋਈ ਪੈਸਾ ਨਹੀਂ ਲੈਂਦੇ ਹੈਗੇ ਜੀ ਗੁਰੂ ਜੀ, ਬਿਲਕੁਲ ਵੀ ਕੋਈ ਪੈਸਾ ਨਹੀਂ।
ਹੂੰ ਕਿਸੇ ਨੇ ਦੱਸਿਆ ਸੀ ਅੱਗੇ ਤੁਹਾਨੂੰ?
ਹਾਂਜੀ ਹਾਂਜੀ, ਅੱਗੇ ਸੀਗੇ, ਦੱਸਿਆ ਜੀ ਸਾਨੂੰ ਲੁਧਿਆਣੇ।
ਸੋ ਬਿਲਕੁਲ ਹਾਰਟ ਦੀ ਕਹਿੰਦੇ ਸਮੱਸਿਆ ਸੀ, ਹਸਪਤਾਲਾਂ ਦੇ ਵਿੱਚ ਵੀ ਕਾਫੀ ਚੱਕਰ ਲਗਾਏ, ਪਰ ਜਦੋਂ ਦੇ ਇੱਥੇ ਪਹੁੰਚੇ ਆ ਫਰਕ ਹੀ ਫਰਕ ਮਹਿਸੂਸ ਕਰ ਰਹੇ ਆ।
ਹਾਂਜੀ।
ਬਿਲਕੁਲ, ਧੰਨਵਾਦ। ਸੋ ਅੱਗੇ ਵੀ ਗੱਲ ਕਰਾਂਗੇ। ਬੀਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਰਾਜਪੁਰੇ ਤੋਂ ਆਏ ਹਾਂ ਜੀ।
ਰਾਜਪੁਰੇ ਤੋਂ ਆਏ ਹੋ। ਕੀ ਹੋ ਗਿਆ ਸੀ ਕੋਈ ਅ,
ਗੋਡਿਆਂ ਦੀ ਪ੍ਰੋਬਲਮ ਸੀ, ਗੈਪ ਸੀ ਗੋਡਿਆਂ 'ਚ ਕਾਫੀ, ਘਰਾਂ 'ਚ ਪ੍ਰੋਬਲਮ ਕਾਫੀ ਸੀਗੀ।
ਅੱਛਾ, ਫਿਰ ਕਿ- ਕਿਸੇ ਨੇ ਦੱਸਿਆ ਸੀ ਤੁਹਾਨੂੰ ਇੱਥੇ ਆਉਣ ਲਈ?
ਹਾਂਜੀ। ਹਾਂਜੀ।
ਕਿੱਦਾਂ ਪਤਾ ਲੱਗਾ ਸੀ?
ਗੋਡੇ ਦਰਦ ਕਰਦੇ, ਕਿਸੇ ਨੇ ਕਿਹਾ ਵੀ ਉਸ ਰੈਕੀ ਸੈਂਟਰ ਜਾਇਆ ਕਰੋ, ਉੱਥੋਂ ਠੀਕ ਹੋ ਜਾਣਗੇ।
ਅੱਛਾ। ਮੈਂ ਸੁਣਿਆ ਕਿ ਇੱਥੇ ਕੋਈ ਪੈਸਾ ਨਹੀਂ ਲੱਗਦਾ, ਫ੍ਰੀ ਚ ਅ, ਦੁੱਖ ਦੂਰ ਹੁੰਦੇ ਆ।
ਹਾਂਜੀ, ਫ੍ਰੀ ਚ ਲੱਗ ਦੁੱਖ, ਕੈਸਾ ਵੀ ਦੁੱਖ ਹੈ, ਜੈਸਾ ਮਰਜ਼ੀ ਦੁੱਖ ਹੈ।
ਅੱਛਾ, ਹੁਣ ਗੋਡਿਆਂ ਦਾ ਦਰਦ ਕਿੱਦਾਂ?
ਹਾਂਜੀ, ਹੁਣ ਦੇਖੋ ਤੁਹਾਡੇ ਸਾਹਮਣੇ ਤੁਰ ਕੇ ਜਾ ਰਹੇ।
ਫਿਰ ਤੁਸੀਂ ਐਡੀ ਲੰਬੀ ਯਾਤਰਾ, ਮਤਲਬ ਜਿੰਨੇ ਕਿਲੋਮੀਟਰ ਵੀ ਜਾਓਗੇ ਤੁਰ ਕੇ ਹੀ ਜਾਣਾ ਤੁਸੀਂ?
ਤੁਰ ਕੇ ਜਾਵਾਂਗੇ, ਹਾਂਜੀ।
ਕੋਈ ਦਰਦ ਨਹੀਂ ਗੋਡਿਆਂ 'ਚ ਹੁੰਦਾ?
ਨਾ, ਨਹੀਂ ਜੀ।
ਸੋ ਬੀਬੀ ਬਿਲਕੁਲ ਹੈ ਨਾ, ਗੋਡਿਆਂ ਦੇ ਵਿੱਚ ਕਹਿੰਦੇ ਦਰਦ ਸੀ, ਪਰ ਦੇਖੋ ਉਸੇ ਗੋਡਿਆਂ ਤੇ ਅੱਜ ਪੂਰਾ ਭਾਰ ਦੇ ਕੇ ਪੈਦਲ ਯਾਤਰਾ ਦਾ ਹਿੱਸਾ ਬਣੇ ਹੋਏ ਆ। ਕਰਾਮਾਤਾਂ ਹੀ ਕਰਾਮਾਤ ਜਿਹੜੇ ਲੋਕ ਦੱਸ ਰਹੇ ਆ। ਹੋਰ ਵੀ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਬਾਬਾ ਜੀ, ਤੁਸੀਂ ਕਿੱਥੋਂ ਆਏ ਹੋ?
ਇਹ ਸੋਕਰਾ ਤੋਂ ਆਏ ਜੀ।
ਅੱਛਾ, ਕੀ ਹੋ ਗਿਆ ਸੀ?
ਮੇਰੇ ਗੋਡਿਆਂ ਦਾ ਪ੍ਰੋਬਲਮ ਸੀ ਜੀ।
ਅੱਛਾ।
ਹਾਂਜੀ, ਬੱਚਿਆਂ ਨੂੰ ਨੌਕਰੀ ਨਹੀਂ ਸੀ ਮਿਲਦੀ।
ਹੂੰ
ਹਾਂਜੀ, ਬੱਚੇ ਨੌਕਰੀ ਤੇ ਮੇਰੇ ਤਿੰਨੇ ਲੱਗ ਗਏ ਜੀ। ਹਾਂਜੀ, ਇੱਕ ਫੌਜੀ ਹੋ ਗਿਆ ਤੇ ਇੱਕ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਤੇ ਇੱਕ ਬਾਹਰ ਗਿਆ ਹੋਇਆ ਗੁਰੂ ਦੀ ਕਿਰਪਾ ਨਾਲ।
ਹੂੰ ਅੱਛਾ।
ਹਾਂਜੀ, ਮੇਰੇ ਗੋਡੇ ਦੀ ਪ੍ਰੋਬਲਮ ਤੇ ਬਹੁਤ, ਗੋਡਾ ਮੇਰੇ ਬਹੁਤ ਠੀਕ।
ਫਿਰ ਗੋਡਿਆਂ ਦੀ ਪ੍ਰੋਬਲਮ ਵੀ ਦੂਰ ਹੋ ਗਈ, ਨੌਕਰੀ ਵੀ ਲੱਗ ਗਈ।
ਹਾਂਜੀ ਹਾਂਜੀ, ਸਭ ਠੀਕ ਹੋ ਗਿਆ। ਹਾਂਜੀ, ਜਿੱਦਣ ਤੋਂ ਆਉਣ ਲੱਗ।
ਇਹ ਕਿੱਦਾਂ ਮਤਲਬ ਇਹ ਕਿੱਦਾਂ ਇਹ ਕਿੱਦਾਂ ਕੀ ਏਦਾਂ ਦਾ ਇੱਥੇ ਆ?
ਹਾਂਜੀ, ਐਦਾਂ ਦਾ ਗੁਰੂ ਜੀ ਤਾਂ ਬਹੁਤ ਇੱਥੇ ਰੱਬ ਹੀ ਆ ਜੀ, ਸਮਝ ਲਓ ਜੀ, ਇੱਕ ਦੂਜੇ ਰੱਬ ਆ ਇੱਥੇ।
ਅੱਛਾ।
ਹਾਂਜੀ ਅ, ਹਾਂਜੀ, ਸਭ ਦੁੱਖ ਟੁੱਟਦੇ ਨੇ ਜੀ।
ਪਰਮਾਤਮਾ ਦਾ ਜਦੋਂ ਨਾਮ ਲੈਂਦਾ ਜੀ ਸਭ।
ਹਾਂਜੀ, ਸਭ ਦੁੱਖ ਟੁੱਟਦੇ ਨੇ ਇਹਨਾਂ ਦੇ, ਕੋਈ ਪੈਸਾ ਨਹੀਂ ਲੱਗਦਾ, ਸਿੱਧਿਆ ਨੀਤਾ ਨਾਲ ਆਓ ਤੇ ਸਾਰਾ ਕੁਝ ਠੀਕ ਹੋ ਜਾਂਦਾ ਹੈ।
ਹਾਂ। ਹੂੰ ਅੱਛਾ, ਮਤਲਬ ਤੁਸੀਂ ਰੱਬੀ ਰੂਹ ਹੀ ਮੰਨਦੇ ਹੋ ਇੱਕ ਤਰੀਕੇ ਨਾਲ?
ਹਾਂਜੀ ਹਾਂਜੀ, ਰੱਬੀ ਰੂਹ ਨਾਲ। ਹਾਂਜੀ
ਬਿਲਕੁਲ ਜੀ, ਬਿਲਕੁਲ।
ਮਤਲਬ ਦਰਦ ਇੱਥੇ ਮਿਟ ਗਿਆ ਆ ਕੇ।
ਜਿੰਨਾ ਬਿਲਕੁਲ ਜੀ, ਜਿੰਨਾ ਅਗਲਾ ਪਰਮਾਤਮਾ ਨੂੰ ਯਾਦ ਕਰੂਗਾ ਉਹਨਾਂ ਦੁੱਖ ਟੁੱਟਦਾ ਹੀ ਹੈ।
ਹਾਂਜੀ ਦਰਦ ਮਿਟ ਗਿਆ ਜੀ। ਹਾਂਜੀ ਹਾਂਜੀ
ਕੰਮ ਵੀ ਆਪਣੇ ਆਪ ਬਣਦੇ ਆ, ਆਪਾਂ ਕੀ ਕਰਨ ਯੋਗ ਆ, ਸਭ ਕੁਝ ਮਾਲਕ ਕਰਨੇ ਵਾਲਾ।
ਹੂੰ
ਹਾਂਜੀ, ਮਾਲਕ ਦੇ ਰਿਹਾ।
ਫਿਰ ਰੱਬ ਦਾ ਨਾਮ ਵੀ ਲੈਂਦੇ ਹੋ ਨਾਲ ਦੀ ਨਾਲ?
ਹਾਂਜੀ ਹਾਂ, ਹਾਂਜੀ, ਦੱਸਦੇ
ਉਹ ਰੱਬ ਦਾ ਹੀ ਨਾਮ ਲੈਂਦੇ ਆ ਜੀ, ਹੋਰ ਕਿੰਨੇ। ਉਹ ਤਾਂ
ਇਹ ਕੀ ਗੁਰੂ ਜੀ ਕੀ ਕਹਿੰਦੇ ਨੇ?
ਦੱਸਦੇ ਦੱਸਦੇ ਆ ਗੁਰੂ ਦੇਵ ਜੀ ਕਹਿੰਦੇ ਨੇ।
ਉਹ ਗੁਰੂ ਜੀ ਇਹੀ ਪ੍ਰੇਰਨਾ ਦਿੰਦੇ ਨੇ ਵੀ ਪਰਮਾਤਮਾ ਦਾ ਨਾਮ ਲਓ ਬਸ।
ਹਾਂਜੀ,
ਅੱਛਾ,
ਉਹ ਆਪਣੇ ਆਪ ਨੂੰ ਨਹੀਂ ਕਹਿੰਦੇ ਵੀ ਉਹ ਸਾਡਾ ਨਾਮ ਕੋਈ ਲਓ, ਬਸ ਪਰਮਾਤਮਾ ਦੇ ਰਾਹ ਤੇ ਚੱਲੋ।
ਸੱਚ ਬੋਲੋ, ਸੱਚ ਬੋਲੋ, ਗੁਰੂ ਜੀ ਆਪੇ ਆਉਣਗੇ।
ਮਤਲਬ ਆਪਣੇ ਆਪ ਨੂੰ ਰੱਬ ਨਹੀਂ ਕਹਾਂਦੇ, ਤੁਹਾਨੂੰ ਕਹਿੰਦੇ ਤੁਸੀਂ ਜਿਸ ਗੁਰੂ ਨੂੰ ਮੰਨਦੇ ਹੋ ਮੰਨੋ।
ਨਾ ਨਾ ਨਹੀਂ ਜੀ, ਆਪ ਨਹੀਂ ਕਹੋਗੇ ਨਾ ਜੀ ਨਾ। ਹਾਂਜੀ ਹਾਂਜੀ, ਉਹ ਗੁਰੂ ਜਿਹੜਾ ਮਰਜ਼ੀ ਮੰਨੋ ਜੀ,
ਬਿਲਕੁਲ, ਬਸ।
ਨਾਲ ਦੀ ਨਾਲ ਤੁਹਾਨੂੰ ਤੁਹਾਡੇ ਮਤਲਬ ਸਮੱਸਿਆ ਦਾ ਵੀ ਹੱਲ ਕਰ ਰਹੇ ਆ ਬਿਨਾਂ ਪੈਸੇ ਤੋਂ।
ਪਰ ਮੰਨੋ ਸਰਦਾ ਨਾ। ਹਾਂਜੀ ਹਾਂਜੀ
ਬਿਲਕੁਲ ਜੀ ਬਿਲਕੁਲ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਵੀ ਸਰਦਾ ਨਾ ਕਰੋ, ਜੋ ਵੀ ਕੰਮ ਕਰਨਾ ਸਰਦਾ ਨਾ ਕਰੋ, ਨਿਸ਼ਚੈ ਹੋ ਕੇ। ਹਾਂਜੀ।
ਸੋ ਬਿਲਕੁਲ ਬਹੁਤ ਵੱਡੀ ਗਿਣਤੀ ਦੇ ਵਿੱਚ ਅਗਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ, ਬਹੁਤ ਲੰਬੀ ਗਿਣਤੀ ਹੈ, ਮੈਂ ਕਹੂੰਗੀ ਜਿੱਥੇ ਤੱਕ ਨਜ਼ਰ ਵੱਜਦੀ ਹੈ ਜ਼ਰੂਰ ਦੇਖੋ, ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਐਨੇ ਕਿਲੋਮੀਟਰ ਜਿਹੜਾ ਚੱਲਣ ਦੇ ਲਈ ਪਹੁੰਚ ਚੁੱਕੇ ਆ। ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ, ਬੀਬੀਆਂ ਹੋ ਗਈਆਂ, ਬੱਚੇ ਹੋ ਗਏ, ਬਜ਼ੁਰਗ ਹੋ ਗਏ, ਨੌਜਵਾਨ ਹੋ ਗਏ, ਹਰ ਕੋਈ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਸ ਪੈਦਲ ਯਾਤਰਾ ਦਾ ਹਿੱਸਾ ਬਣਿਆ ਹੋਇਆ ਹੈ।
ਜੈ ਗੁਰਦੇਵ।
ਬਾਬਾ ਜੀ, ਹੂੰ ਕਿੱਥੋਂ ਆਏ ਹੋ?
ਹਾਂਜੀ ਬੇਟੇ, ਮੈਂ ਮੋਹਾਲੀ ਤੋਂ ਆਇਆ ਹੂੰ।
ਅੱਛਾ, ਕੀ ਹੋ ਗਿਆ ਸੀ?
ਹਾਂਜੀ, ਮੈਨੂੰ ਤੇ ਨੌ ਦਸ ਸਾਲ ਹੋ ਗਏ ਇੱਥੇ, ਪਰ ਜੇ ਮੇਰੇ ਪੜੋਸੀ ਲੁਧਿਆਣੇ, ਪਹਿਲੇ ਲੁਧਿਆਣੇ ਸੀ ਮੈਂ, ਉਹ ਕਿਸੇ ਨੂੰ Cancer ਹੋ ਗਿਆ ਸੀ, ਪੀਜੀਆਈ ਵਾਲਿਆਂ ਨੇ ਉਹਨਾਂ ਨੂੰ ਵਾਪਸ ਭੇਜਤਾ ਸੀ।
ਅੱਛਾ, ਹੂੰ, ਆਜੋ ਆਜੋ।
ਫੇਰ ਕੀ ਕਹਿੰਦੇ ਆ, ਉਹ ਪੀਜੀਆਈ ਤੋਂ ਵਾਪਸ ਆਇਆ, ਸਾਡੇ ਗੁਆਂਢ ਸੀ, ਅਸੀਂ ਉਹਨੂੰ ਦੇਖਣ ਗਏ। ਉਹਨਾਂ ਨੇ ਕਿਹਾ ਖੰਨੇ ਰੇਕੀ ਸੈਂਟਰ ਤੋਂ ਫਰਕ ਪੈਣਾ ਸ਼ੁਰੂ ਹੋਇਆ। ਉਹਨਾਂ ਨੇ ਫੋਟੋ ਭੇਜੀ ਗੁਰੂ ਜੀ ਨੂੰ, ਗੁਰੂ ਜੀ ਕਹਿੰਦੇ ਕੁਛ ਨਹੀਂ ਹੁੰਦਾ। ਫਿਰ ਜਿਹੜਾ ਪਹਿਲੇ ਵਿੱਚ ਵਾਲਾ ਸੈਂਟਰ ਉੱਥੇ ਉਹਦੀ ਐਸਟਲ ਹੁੰਦੀ ਸੀ, ਬੈੱਡ 'ਤੇ ਆਉਂਦਾ ਹੀ ਸਭ ਤੋਂ ਪਹਿਲੇ ਐਸਟਲ ਦੀ, ਮੁੰਡਾ ਬਿਲਕੁਲ ਠੀਕ ਹੋ ਗਿਆ। ਉਹਦੇ ਬਾਅਦ ਮੈਨੂੰ ਦਸਵਾਂ ਸਾਲ ਹੋ ਗਿਆ। ਹਾਂ, ਮੈਂ ਰਿਵਾੜੀ ਸੀ ਪਹਿਲੇ, ਉੱਥੋਂ ਮੈਨੂੰ ਪਤਾ ਲੱਗਿਆ ਵੀ ਉਦੋਂ ਮੈਂ ਰੈਗੂਲਰ ਬਿਲਕੁਲ ਠੀਕ ਠੀਕ।
ਮਤਲਬ Cancer ਤਾਂ ਆਪਾਂ ਕਹਿੰਦੇ ਬਹੁਤ ਵੱਡਾ ਖਰਚਾ ਨਾ ਮੁਰਾਦ।
ਛੋਟਾ ਹਾਥੀ ਚਲਾਉਣ ਲੱਗ ਪਿਆ ਉਹ ਦੁਬਾਰਾ।
ਹੂੰ
ਪਹਿਲੇ ਉਹ ਛੋਟਾ ਹਾਥੀ ਚਲਾਉਂਦਾ ਸੀ, ਉਹ ਫਿਰ ਸੁੱਕ ਕੇ ਹੱਡੀਆਂ ਵਾਕਣ ਹੋ ਗਿਆ ਇੱਕਦਮ, ਜਿਸੇ ਪਿੰਜਰ ਪਿਆ ਹੁੰਦਾ, ਬਿਲਕੁਲ ਠੀਕ ਹੋ ਗਿਆ, ਦੇਖਾ ਅੱਖੀਂ।
ਹੂੰ ਹੂੰ
ਸੇ ਆਪਾਂ ਤੇ ਆ ਰਹੇ ਹਾਂ, ਜ਼ਿੰਦਗੀ ਬਦਲਤੀ ਗੁਰੂ ਜੀ ਨੇ ਸਾਡੀ।
ਬਦਲ ਗਈ ਜ਼ਿੰਦਗੀ, ਫਰਕ ਲੱਗਦਾ।
ਲਾਸਟ ਈਅਰ ਲਾਸਟ ਈਅਰ ਮੈਂ ਡਿੱਗ ਗਿਆ, ਮੇਰੇ ਕੋਲ ਕੀ ਕਹਿੰਦੇ ਸੁਹਾਨਾ ਕੀ ਕਹਿੰਦੇ ਆ, ਸਿਟੀ ਸਕੈਨਾਂ ਦੋ ਵਾਰ ਕਰਾਈਆਂ, ਅੰਦਰ ਮੇਰੇ ਬਲੱਡ ਨਿਕਲ ਗਿਆ ਬਿਨਾਂ ਮਤਲਬ ਬਿਨਾਂ ਉਹਦੀ ਪੱਟੀ ਦੇ।
ਹੂੰ ਹੂੰ
ਆਈ ਓਕੇ, ਆਣਾ ਛੱਡਿਆ ਨਹੀਂ। ਗੁਰੂ ਜੀ ਕਹਿੰਦੇ ਆਂਦੇ ਜਾਓ, ਤੁਹਾਨੂੰ ਕੁਛ ਨਹੀਂ ਹੋਏਗਾ।
ਕਿੰਨੇ ਸਾਲ ਤੋਂ ਫਿਰ ਤੁਸੀਂ ਇੱਦਾਂ ਇੰਝ ਹੀ ਆਉਂਦੇ ਹੋ?
ਮੈਂ ਨੌ ਪਲੱਸ ਹੋ ਗਏ ਨਾਈਨ ਪਲੱਸ।
ਅੱਛਾ
ਔਰ ਜਿੱਥੇ ਵੀ ਗੁਰੂ ਜੀ ਨਾਲ ਅਸੀਂ, ਫਿਰ ਉਹਦੇ ਬਾਅਦ ਪਤਾ ਲੱਗਿਆ ਵੀ ਕੀ ਕਹਿੰਦੇ ਆ, ਇਹ ਮੈਂ ਸਟੂਡੈਂਟ ਬਣ ਗਿਆ, ਰੇਕੀ ਕਲਾਸਿਸ ਲਾਈ, ਹੁਣ ਸੁਪਰ ਸਟੂਡੈਂਟ ਆ।
ਅੱਛਾ, ਹੂੰ
ਜਿੱਥੇ ਗੁਰੂ ਜੀ ਦੀ ਕਿਰਪਾ, ਜਿਹਦੀ ਵੀ ਗੁਰੂ ਜੀ ਕਹਿੰਦੇ ਆ ਇਹ ਪੁਆਇੰਟ ਲਾਓ, ਸੇਵਾ ਕਰੋ ਔਰ ਸੇਵਾ 'ਚ ਮੇਵਾ ਮਿਲੇਗਾ।
ਹੂੰ
ਉਹ ਗੁਰੂ ਜੀ ਦੀ ਬਲੈਸਿੰਗ, ਮੈਨੂੰ ਕੁਛ ਨਹੀਂ, ਮੈਨੂੰ ਮੈਨੂੰ ਭਾਵੇਂ ਮੈਂ ਕਹਿ ਰਿਹਾ ਇੱਕ ਪੈਸਾ ਨਹੀਂ ਲੱਗਾ।
ਕੋਈ ਕੋਈ ਖਰਚਾ ਨਹੀਂ ਹੋਇਆ, ਕੋਈ ਪੈਸਾ ਨਹੀਂ ਲੱਗਾ?
ਗੁਰੂ ਜੀ ਨੇ ਇੱਥੇ ਕਹਿ ਦਿੱਤਾ ਸੀ ਜੇ ਆਪਰੇਸ਼ਨ ਕਹਿੰਦਾ ਕੋਮੇ 'ਚ ਚਲੇ ਜਾਣਾ ਸੀ ਇਹਨੇ, ਐਡੀ ਵੱਡੀ ਗੱਲ ਹੈ।
ਅੱਛਾ,
ਦੇਖੋ, ਈਵਨ ਮੈਂ ਕਿਹਾ ਗੁਰੂ ਜੀ ਮੈਂ ਆਪਰੇਸ਼ਨ ਨਹੀਂ ਕਰਾਉਣਾ।
ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ।
ਯੈਸ ਯੈਸ, ਕਹਿੰਦੇ ਨਹੀਂ, ਸੁਹਾਨੇ ਵਾਲੇ ਕਹਿੰਦੇ ਪੈਸੇ ਦਿਓ, ਕੀ ਪਤਾ ਅੱਠ ਲੱਖ ਲੱਗਦੇ, ਦੋ ਲੱਖ ਤੇ ਕਹਿੰਦੇ ਐਂਟਰੀ ਹੈ ਤੁਹਾਡੀ, ਕੀ ਪਤਾ ਕਿੰਨਾ ਟਾਈਮ ਲੱਗਦਾ।
ਹੂੰ ਹੂੰ
ਮੈਂ ਕਿਹਾ ਮੈਂ ਆਪਰੇਸ਼ਨ ਨਹੀਂ ਕਰਾਉਣਾ ਗੁਰੂ ਜੀ, ਮੈਨੂੰ ਭਰੋਸਾ ਤੁਹਾਡੇ ਤੇ। ਰੋਜ਼ ਚਮਤਕਾਰ ਦੇਖਦੇ ਆ, ਰੋਜ਼ ਮਰੀਜ਼ ਠੀਕ ਹੁੰਦੇ ਆ, ਕੈਨੇਡਾ ਅਮੇਰੀਕਾ ਕਿਤੋਂ ਕਿਤੋਂ ਆਉਂਦੇ ਆ ਫੋਨ। ਇੱਕ ਗੁਰੂ ਜੀ ਦੀ ਬਲੈਸਿੰਗ ਨਾਲ ਆਪਾਂ ਜੋ ਸੁਪਰ ਸਟੂਡੈਂਟ ਜੀ ਦੀ ਬੇਨਤੀ ਕਰੇ, ਗੁਰੂ ਜੀ ਉਹਨਾਂ ਨੂੰ ਠੀਕ ਕਰ ਦਿੰਦੇ ਆ।
ਤੇ ਮੈਂ ਕਿੱਥੇ ਜਾਵਾਂ?
ਫਿਰ ਫਿਰ ਦੁਆਵਾਂ ਮਨ ਚੋਂ ਨਿਕਲਦੀਆਂ, ਐਡੀ ਵੱਡੀ ਸਮੱਸਿਆ ਹੱਲ ਕਰ।
ਦੁਆਵਾਂ ਮੈਨੂੰ ਗੁਰੂ ਗੁਰੂ ਜੀ ਮੈਨੂੰ ਇੰਨੀ ਬਲੈਸਿੰਗ ਦਿੰਦੇ ਨਾ, ਜਿਹਦੇ ਅਸੀਂ ਪੁਆਇੰਟ ਲਾਉਂਦੇ ਹਾਂ ਠੀਕ ਹੁੰਦੇ ਆ, ਉਹ ਦੁਆਵਾਂ ਕਿ ਗੁਰੂ ਜੀ ਦਾ ਧੰਨਵਾਦ ਕਰੋ, ਮੇਰਾ ਨਹੀਂ। ਮੇਰੇ ਤੇ ਜ਼ਿੰਦਗੀ ਬਖਸ਼ੀ ਹੈ, ਮੇਰਾ ਨਵਾਂ ਜਨਮ ਹੋਇਆ ਗੁਰੂ ਜੀ ਦੀ ਕਿਰਪਾ ਨਾਲ। ਮੈਨੂੰ ਭਾਵੇਂ ਤੁਸੀਂ ਇੱਕ ਕਰੋੜ ਰੁਪਇਆ ਵੀ ਲੈ ਲਓ, ਲੱਤ ਮਾਰ ਦਾਂਗਾ, ਮੈਂ ਇੱਥੇ ਆਉਣਾ ਬੰਦ ਨਹੀਂ ਕਰਾਂਗਾ।
ਕਹਿੰਦੇ ਭਾਵੇਂ ਇੱਕ ਕਰੋੜ ਰੁਪਇਆ ਦੇ ਦਿਓ, ਮੈਂ ਲੱਤ ਮਾਰ ਦੂੰਗਾ, ਪਰ ਮੈਂ ਇੱਥੇ ਆਣਾ ਬੰਦ ਨਹੀਂ ਕਰੂੰਗਾ।
ਜਿੰਨਾ ਮਰਜ਼ੀ ਲਓ। ਮੈਂ ਇੱਥੇ ਆਉਣਾ, ਬਹੁਤ ਕਿਰਪਾ ਹੈ, ਪੈਨਸ਼ਨ ਹੈ, ਡਿਫੈਂਸ ਤੋਂ ਪੈਨਸ਼ਨ ਹੈ, ਬੱਚੇ ਮੇਰੇ ਆਫੀਸਰ ਹੈ ਸਾਰੇ, ਗੁਰੂ ਜੀ ਦੀ ਕਿਰਪਾ ਨਾਲ ਪ੍ਰਮੋਸ਼ਨ ਆ ਏ ਜੀ ਐਮ, ਡੀ ਜੀ ਐਮ ਰੈਂਕ ਦੇ, ਔਰ ਮੇਰਾ ਜਵਾਈ ਵੀ ਐਸ ਡੀ। ਮੈਨੂੰ ਨੋ ਨੀਡ। ਲੋਕੀ ਕਹਿੰਦੇ ਪੈਸਾ ਚਾਹੀਦਾ, ਮੈਨੂੰ ਕਿ ਪੈਸਾ ਨਹੀਂ ਚਾਹੀਦਾ। ਗੁਰੂ ਜੀ ਕਹਿੰਦੇ ਤੂੰ ਸੇਵਾ ਕਰ, ਕਿਸੇ ਦੀ ਮਦਦ ਕਰ, ਉਹ ਕੰਮ ਕਰਾ ਰਹੇ ਮੇਰੇ ਕੋਲ।
ਸੋ ਹੂੰ
ਕਹਿੰਦੇ ਬੈਂਕ 'ਚ ਨਹੀਂ ਰੱਖਣਾ ਉਹ, that I'm doing.
ਸੋ ਬਿਲਕੁਲ ਬਾਬਾ ਜੀ ਕਹਿੰਦੇ ਨੇ ਕਿ ਕਰਾਮਾਤ ਹੀ ਹੈ ਇੱਥੇ, ਇੱਕ ਸ਼ਕਤੀ ਹੀ ਹੈ ਜਿਹੜੀ ਕੰਮ ਕਰਦੀ ਹੈ। ਐਡੀ ਵੱਡੀ Cancer ਵਰਗੀ ਬਿਮਾਰੀ ਜਿਹੜੀ ਸਹੀ ਹੋ ਗਈ।
ਬੜੇ ਪੇਸ਼ੈਂਟ ਠੀਕ।
ਡਾਕਟਰਾਂ ਦਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਖਰਚਾ ਤੇ ਜਿਹੜਾ ਡਾਕਟਰਾਂ ਦਾ ਜਵਾਬ ਸੀ ਉਹ ਸੁਣ ਕੇ ਇੱਥੇ ਪਹੁੰਚੇ, ਪਰ ਉਦੋਂ ਤੋਂ ਬਹੁਤ ਬਲੇਸਿੰਗਸ ਜਿਹੜੀਆਂ ਇਹਨਾਂ ਦੇ ਮੂੰਹੋਂ ਨਿਕਲੀਆਂ ਨੇ। ਤੁਸੀਂ ਕਿੱਥੋਂ ਆਏ ਹੋ ਬੀਬੀ ਜੀ?
ਮੈਂ ਚੰਡੀਗੜ੍ਹ ਤੋਂ ਆਈ ਹਾਂ।
ਚੰਡੀਗੜ੍ਹ ਤੋਂ ਆਏ ਹੋ। ਕੀ ਜੌਬ ਕਰਦੇ ਹੋ ਜਾਂ ਕਿੱਦਾਂ?
ਮੈਂ ਜੌਬ ਕਰਦੀ ਹਾਂ ਜੀ।
ਅੱਛਾ, ਕਾਹਦੀ?
ਟੀਚਿੰਗ ਲਾਈਨ 'ਚ ਹੈ ਜੀ।
ਅੱਛਾ, ਤੁਸੀਂ ਟੀਚਰ ਹੋ, ਫਿਰ ਇੱਥੇ ਪਹੁੰਚੇ ਹੋ।
ਹਾਂਜੀ, ਮੈਂ ਕਾਫੀ ਸਾਲ ਹੋ ਗਏ ਇੱਥੇ ਜੁੜੀ ਸੀਗੀ। ਉਸ ਤੋਂ ਬਾਅਦ ਮੈਂ ਹਮੇਸ਼ਾ ਇੱਥੇ ਆਉਂਦੀ ਰਹੀ ਹਾਂ, ਆ ਰਹੀ ਹਾਂ ਔਰ ਮੈਨੂੰ ਬੜਾ ਅੱਛਾ ਲੱਗਦਾ ਔਰ ਸ਼ਾਂਤੀ ਔਰ ਸਕੂਨ ਮਿਲਦਾ ਹੈ।
ਕਹਿੰਦੇ ਟੀਚਰ ਤਾਂ ਥੋੜਾ ਲੌਜੀਕਲ ਸੋਚਦੇ ਆ ਨਾ, ਕਈ ਵਾਰ ਅਸੀਂ ਕਹਿ ਦਿੰਦੇ ਆ ਕਿ ਅਸੀਂ ਐਦਾਂ ਕਿਸੇ ਦੇ ਮਗਰ ਨਹੀਂ ਲੱਗਣਾ, ਇਹ ਚੀਜ਼ਾਂ ਫੇਕ ਹੁੰਦੀਆਂ।
ਹਾਂਜੀ। ਹਾਂ।
ਤੁਹਾਡੇ ਮਨ ਦੇ ਵਿੱਚ ਇਦਾਂ ਤਾਂ ਨਹੀਂ ਕੁਝ ਆਇਆ ਸੀ?
ਨਹੀਂ ਨਹੀਂ, ਐਕਚੁਅਲੀ ਇਹ ਯੂਨੀਵਰਸਲ ਐਨਰਜੀ ਹੈਗੀ ਹੈ। ਮੈਂ ਜਿਹੜੀ ਮੈਡੀਟੇਸ਼ਨ ਕਰਵਾਉਂਦੀ ਹਾਂ, ਮੈਂ ਆਪਣੇ ਛੋਟੇ ਬੱਚਿਆਂ ਨੂੰ ਕਲਾਸ 'ਚ ਵੀ ਕਰਵਾਉਂਦੀ ਸੀਗੀ ਔਰ ਉਹਨਾਂ ਨੂੰ ਇਸ ਚੀਜ਼ ਨਾਲ ਮੈਂ ਜੋੜਦੀ ਸੀਗੀ ਔਰ ਮੈਡੀਟੇਟ ਕਰਵਾਉਂਦੀ ਸੀਗੀ ਕਿ ਤੁਸੀਂ ਸੋਚੋ ਕਿ ਤੁਸੀਂ ਬਹੁਤ ਅੱਛੇ ਬੱਚੇ ਹੋ ਔਰ ਅੱਛਾ ਪੜ੍ਹ ਰਹੇ ਹੋ ਔਰ ਬਹੁਤ ਅ, ਅੱਛਾ ਲਾਈਫ 'ਚ ਕਰੋਗੇ। ਹਮੇਸ਼ਾ ਪੋਜ਼ਿਟਿਵ ਉਹਨਾਂ ਨੂੰ ਸਿਖਾਉਂਦੀ ਸੀਗੀ।
ਅੱਛਾ, ਫਿਰ ਕਿੰਨਾ ਕੁ ਜ਼ਿੰਦਗੀ 'ਚ ਬਦਲਾਵ ਮਹਿਸੂਸ ਕਰਦੇ ਹੋ ਪਹਿਲਾਂ ਤੇ ਅੱਜ?
ਬੱਚੇ ਯਾਦ ਕਰਦੇ ਨੇ, ਹੁਣ ਵੀ ਯਾਦ ਕਰਦੇ ਨੇ, ਹਾਲਾਂਕਿ ਉਹ ਵੱਡੀ ਕਲਾਸਾਂ 'ਚ ਹੋ ਗਏ, but they still remember me.
ਹੂੰ ਮਤਲਬ ਇੱਕ ਐਨਰਜੀ ਲੱਗਦੀ ਹੈ ਇੱਥੇ ਕੰਮ ਕਰਦੀ ਆ।
ਹਾਂ। ਯਾ, ਬਿਲਕੁਲ ਬਿਲਕੁਲ ਐਨਰਜੀ ਹੈਗੀ ਹੈ ਜੀ। ਤੁਸੀਂ ਜਿਸ ਤਰ੍ਹਾਂ ਸੋਚੋਗੇ, ਉਸ ਤਰ੍ਹਾਂ ਹੀ ਤੁਹਾਨੂੰ ਮਿਲੂਗਾ ਔਰ ਹਮੇਸ਼ਾ ਅੱਛਾ ਸੋਚਣਾ ਸਿਖਾਇਆ ਬੱਚਿਆਂ ਨੂੰ।
ਸੋ ਬਿਲਕੁਲ ਅੱਗੇ ਵੀ ਫਿਰ ਸ਼ੇਅਰ ਕਰਦੇ ਹੋ?
ਯਾ, ਜ਼ਰੂਰ, ਬਹੁਤ ਬਹੁਤ ਕਰਦੀ ਹਾਂ ਮੈਂ।
ਇੱਕ ਟੀਚਰ ਨੇ, ਕਹਿੰਦੇ ਮੈਂ ਅੱਗੇ ਵੀ ਲੋਕਾਂ ਨੂੰ ਦੱਸਦੀ ਹਾਂ, ਜੋ ਐਨਰਜੀ ਇਹਨਾਂ ਨੇ ਫੀਲ ਕੀਤੀ ਹੈ ਬਾਕੀਆਂ ਦੇ ਨਾਲ ਵੀ ਸ਼ੇਅਰ ਕਰਦੇ ਨੇ ਤੇ ਅੱਜ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਮਹਿਸੂਸ ਕਰਦੇ ਨੇ। ਤੇ ਖੁਦ ਵੀ ਇਹਨਾਂ ਤੋਂ ਚੰਗੀ ਤਰ੍ਹਾਂ ਤੁਰ ਨਹੀਂ ਹੋ ਰਿਹਾ, ਪਰ ਫਿਰ ਵੀ ਹਰ ਹਾਲਾਤ ਦੇ ਵਿੱਚ, ਭਾਵੇਂ ਚਿੱਕੜ ਹੈ, ਭਾਵੇਂ ਗਰਮੀ ਹੈ, ਭਾਵੇਂ ਪੈਰਾਂ ਦੇ ਵਿੱਚ ਰੋੜੇ ਨੇ, ਪਰ ਦੇਖੋ।
ਮੀਂਹ ਪਾ- ਮੀਂਹ ਪੈਂਦੇ ਤੇ ਚਾਹੇ ਹਾਂ ਜੀ।
ਅੱਛਾ, ਕੋਈ ਐਦਾਂ ਮਹਿਸੂਸ ਨਹੀਂ ਹੁੰਦਾ ਕਿ ਛੱਡ ਪਰੇ ਮੌਸਮ ਠੀਕ ਨਹੀਂ ਆ?
ਅ, ਕੋਈ ਮਹਿਸੂਸ ਨਹੀਂ, ਕੋ- ਕੋਈ ਮਹਿਸੂਸ ਨਹੀਂ ਹੋਇਆ।
ਹੂੰ
ਮਾਲਕ ਦੀ ਬੜੀ ਕਿਰਪਾ ਹੈ।
ਸੋ ਬਿਲਕੁਲ ਬਾਬਾ ਜੀ ਦਾ ਦੇਖ ਲਓ ਤੁਸੀਂ ਸ਼ਰਧਾ ਕਿੰਨੀ ਕਾ ਕਿ ਆਪਣੀ ਘਰਵਾਲੀ ਨੂੰ ਠੀਕ ਹੁੰਦੇ ਦੇਖਿਆ ਤੇ ਉਸ ਤੋਂ ਬਾਅਦ ਖੁਦ ਵੀ ਇਸ ਪੈਦਲ ਯਾਤਰਾ ਦਾ ਹਿੱਸਾ ਬਣੇ ਨੇ।
ਦੋ ਹਜ਼ਾਰ ਅਠਾਰਾਂ 'ਚ ਕਿਡਨੀਆਂ ਖਰਾਬ ਹੋ ਗਈਆਂ ਜੀ ਤੇ ਦੋ ਹਜ਼ਾਰ ਉੱਨੀ ਅਠਾਰਾਂ ਉੱਨੀ ਤੱਕ ਉਹਨਾਂ ਦੀ ਡਾਇਲਸ ਹੁੰਦੀ ਰਹੀ ਹੈ ਜੀ।
ਅੱਛਾ, ਅੱਛਾ, ਫਿਰ ਕਿਡਨੀਆਂ ਖਰਾਬ ਹੋ ਗਈਆਂ, ਬੰਦਾ ਕਹਿੰਦਾ ਮੈਂ ਡਾਕਟਰ ਦੇ ਕੋਲ ਜਾਵਾਂ, ਮੈਂ ਹਸਪਤਾਲ 'ਚ ਜਾਵਾਂ।
ਡਾਕਟਰ ਦੇ ਡਾਇਲਸ ਕਰਵਾਉਂਦੇ ਰਹੇ ਹਾਂ ਜੀ ਅਸੀਂ ਪਹਿਲਾਂ।
ਅੱਛਾ, ਤੇ ਫਿਰ ਇੱਥੇ ਕਿੱਦਾਂ ਆਏ?
ਹਾਂ ਜੀ, ਇੱਥੇ ਪਹਿਲਾਂ ਕਿਸੇ ਨੇ ਦੱਸਿਆ ਸੀਗਾ ਜੀ, ਮਤਲਬ ਕਿ ਅਸੀਂ ਆ ਨਹੀਂ ਸਕੇ ਹੈਗੇ।
ਹੂੰ ਹੂੰ
ਫਿਰ ਥੋੜ੍ਹੇ ਬਹੁਤੇ ਘਰ ਦੇ ਠੀਕ ਹੋ ਗਏ, ਫਿਰ ਅਸੀਂ ਇੱਥੇ ਆਉਣ ਲੱਗ ਗਏ। ਉਸ ਤੋਂ ਬਾਅਦ ਡਾਇਲਸ ਵੀ ਬੰਦ ਹੋ ਗਈ, ਦਵਾਈ ਵੀ ਬੰਦ ਹੋ ਗਈ ਜੀ ਦੋ ਹਜ਼ਾਰ।
ਇੱਥੇ ਆਉਣ ਦੇ ਨਾਲ ਦਵਾਈ ਬੰਦ ਹੋ ਗਈ, ਡਾਇਲਸਿਸ ਬੰਦ ਹੋ ਗਈ।
ਹਾਂਜੀ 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 ਹਾਂਜੀ।
ਇਹ ਕਿਹੜੀ ਕਰਾਮਾਤ ਹੋਈ ਇੱਥੇ ਆ ਕੇ?
ਇਹ ਗੁਰੂ ਜੀ ਗੁਰੂ ਜੀ ਦੀ ਕਿਰਪਾ ਜੀ ਇਹ।
ਗੁਰੂ ਜੀ ਦੀ ਕਿਰਪਾ ਹੋਈ, ਪਰ ਇਹਨੂੰ ਐਕਸਪਲੇਨ ਜ਼ਰੂਰ ਕਰੋ, ਕਿੱਦਾਂ ਦੀ ਕਿਰਪਾ ਹੋਈ, ਲੋਕ ਵੀ ਜਾਣਨਾ ਚਾਹੁੰਦੇ ਆ।
ਬਸ ਐਨਰਜੀ ਦੇ ਨਾਲ ਇੱਥੇ ਠੀਕ ਹੁੰਦਾ ਜੀ ਇੱਥੇ।
ਪਵਿੱਤਰ ਐਨਰਜੀਆਂ ਨੇ ਜੋ
ਹਾਂ ਜੀ, ਕੋਈ ਪੈਸਾ ਨਹੀਂ ਲੱਗਦਾ ਜੀ ਇੱਥੇ।
ਅੱਛਾ, ਮਤਲਬ ਕੋਈ ਪੈਸਾ ਨਹੀਂ ਲੱਗਦਾ। ਹੂੰ
ਹੁਣ ਬਹੁਤ ਮਤਲਬ ਕਿ ਯਾਤਰਾ ਦੇ ਵਿੱਚ ਹੈ, ਅੱਗੇ ਪਤਾ ਨਹੀਂ ਪਿੱਛੇ ਆ ਉਹ ਉਹ ਨਾਲ ਆਏ ਹੋਏ ਆ ਜੀ।
ਹੂੰ ਅੱਛਾ, ਫਿਰ
ਯਾਤਰਾ ਦੇ ਵਿੱਚ ਅਸੀਂ ਨਾ ਆਉਂਦੇ ਹਾਂ ਜੀ।
ਫਿਰ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਦਾਂ ਆਉਂਦਿਆਂ ਨੂੰ?
ਅਸੀਂ ਦੋ ਹਜ਼ਾਰ ਉੱਨੀ ਤੋਂ ਆਉਣ ਲੱਗੇ ਹਾਂ ਜੀ।
ਅੱਛਾ, ਫਿਰ ਜਦ ਦੇ ਤੁਸੀਂ ਨਹੀਂ ਛੱਡੀ ਕਦੇ ਵੀ, ਹਰ ਸਾਲ ਆਉਂਦੇ ਹੋ?
ਹਾਂਜੀ ਹਾਂ, ਹਰ ਸਾਲ ਆਉਂਦੇ ਜੀ ਤੇ ਵੈ- ਵੈਸੇ ਕਲਾਸ ਲੱਗਦੀ ਉਸ ਟਾਈਮ ਵੀ ਆਉਂਦੇ ਹਾਂ ਜੀ, ਮੰਗਲਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਜੀ।
ਕਿਡ ਕਿਡਨੀਆਂ ਖਰਾਬ ਸੀ, ਡਾਇਲਸਿਸ ਹੁੰਦਾ ਸੀ, ਪਰ ਇੱਥੇ ਆਉਂਦੇ ਹੀ ਛੂ ਮੰਤਰ ਹੋ ਗਈ ਬਿਮਾਰੀ। ਤੇ ਜ਼ਿੰਦਗੀ 'ਚ ਕੋਈ ਬਦਲਾਵ ਮਹਿਸੂਸ ਕਰਦੇ ਹੋ?
ਬਹੁਤ ਹੋਇਆ ਜੀ। ਮੇਰੇ ਬੇਟੇ ਦੇ ਨਾ ਬਹੁਤ ਮਤਲਬ ਪ੍ਰੋਬਲਮ ਆ ਗਈ ਸੀਗੀ, ਉਹਨਾਂ ਦੇ ਬੈਕ ਤੇ ਸੀਗੀ ਤੇ ਅਸੀਂ ਡਾਕਟਰਾਂ ਕੋਲ ਗਏ, ਸਾਰੇ ਲੁਧਿਆਣੇ ਤੋਂ ਆਏ ਹਾਂ ਅਸੀਂ, ਲੁਧਿਆਣੇ ਦੇ ਡਾਕਟਰ ਸੀ ਸਾਰੇ ਹੀ, ਡੀਐਮਸੀ, ਵੱਡੇ ਵੱਡੇ ਹਸਪੀਟਲਾਂ ਕੋਲ ਗਏ।
ਹੂੰ ਹੂੰ
ਸਾਰਿਆਂ ਨੇ ਇਹ ਕਿਹਾ ਸੀਗਾ ਕਿ ਇਹਦਾ ਇੱਕ ਆਪਰੇਸ਼ਨ ਦਾ ਅਸੀਂ ਸੱਠ ਹਜ਼ਾਰ ਰੁਪਏ ਲਵਾਂਗੇ, ਵੀ ਇੱਕ ਆਪਰੇਸ਼ਨ ਨਾਲ ਠੀਕ ਹੋਵੇ ਜਾਂ ਪੰਜਾਂ ਨਾਲ ਹੋਵੇ, ਇਹ ਸਾਨੂੰ ਕੋਈ ਪਤਾ ਨਹੀਂ।
ਹੂੰ ਅੱਛਾ।
ਤੇ ਬੱਚੇ ਨੂੰ ਪ੍ਰੋਬਲਮ ਬਹੁਤ ਆਊਗੀ ਤੇ ਟਾਂਕੇ ਵੀ ਨਹੀਂ ਲੱਗ ਸਕਦੇ।
ਹੂੰ
ਤੇ ਫਿਰ ਸਾਨੂੰ ਅਸੀਂ ਹਸਪੀਟਲ 'ਚ ਪੈਸੇ ਭਰਨ ਚਲੇ ਚਲੇ ਗਏ।
ਹੂੰ
ਫਿਰ ਸਾਨੂੰ ਕਿਸੇ ਦਾ ਫੋਨ ਆਇਆ ਰਿਸ਼ਤੇਦਾਰ ਦਾ, ਉਹ ਕਹਿੰਦੇ ਵੀ ਤੁਸੀਂ ਇਹਨੂੰ ਖੰਨੇ ਲੈ ਕੇ ਜਾਓ, ਵੀ ਤੁਸੀਂ ਆਪਰੇਸ਼ਨ ਨਾ ਕਰਾਓ।
ਹੂੰ ਅੱਛਾ। ਹੂੰ
ਤੇ ਮੇਰਾ ਬੇਟਾ ਉੱਥੋਂ ਹੀ ਖੰਨੇ ਨੂੰ ਆ ਗਿਆ, ਮੈਨੂੰ ਘਰੇ ਵਾਪਸ ਭੇਜਤਾ, ਬੇਟਾ ਆ ਗਿਆ।
ਹੂੰ ਹੂੰ ਹੂੰ
ਬੇਟਾ ਆਇਆ ਤਾਂ ਮੈਂ ਉਹਨਾਂ ਦੇ ਦਵਾਈ ਪਾਉਂਦੀ ਹੁੰਦੀ ਸੀਗੀ, ਦਵਾਈ ਤੇ ਹਨਾ ਮੋਰੀਆਂ ਸੀ, ਸਰੰਜ ਨਾਲ ਦਵਾਈ ਪਾਉਣੀ ਤੇ ਬਹੁਤ ਐ ਸਾਰੀਆਂ ਪਚਕਾਣੀ।
ਹੂੰ ਤੇ ਇੱਥੇ ਕਿਹਨੇ ਦੱਸਿਆ?
ਇੱਥੇ ਸਾਡੇ ਕਿਸੇ ਰਿਲੇਟਿਵ ਨੇ ਦੱਸਿਆ ਸੀਗਾ।
ਫਿਰ ਤੁਸੀਂ ਇੱਥੇ ਆਏ?
ਹਾਂਜੀ, ਬੇਟਾ ਆਇਆ, ਬੇਟਾ ਆਇਆ ਤੇ ਫਿਰ ਹਫ਼ਤੇ ਬਾਅਦ ਮੈਨੂੰ ਕਹਿੰਦਾ ਮੰਮੀ ਵੀ ਮੇਰੇ ਦਵਾਈ ਪਾ ਕੇ ਦੇਖੋ।
ਅੱਛਾ। ਹੂੰ
ਜਦੋਂ ਮੈਂ ਦੇਖਿਆ ਤਾਂ ਬਿਲਕੁਲ ਨਾਰਮਲ ਹੋ ਚੁੱਕਾ ਸੀ।
ਫਿਰ ਕੀ ਹੱਲ ਹੋਇਆ?
ਬਸ ਸਾਰੇ ਹੀ ਹੱਲ ਹੋ ਗਏ ਜੀ।
ਹੂੰ ਹਰ ਚੀਜ਼ ਖਤਮ ਹੋ ਗਈ।
ਹਾਂਜੀ, ਸਾਰੇ ਖਤਮ ਹੋ ਗਈ।
ਹੂੰ ਹਾਂ।
ਤੇ ਜਿਨ੍ਹਾਂ ਨਾਲ ਜੋੜਿਆ ਉਹ ਵੀ ਆ ਖੜੇ ਨੇ, ਦੇਖ ਲਓ।
ਅੱਛਾ।
ਇੱਕ ਯਾਤਰਾ ਕੀਤੀ ਸੀ, ਅੱਜ ਉਹਨਾਂ ਦੇ ਹੀ ਗੁਣ ਗਾਉਂਦੇ ਨੇ।
ਹੂੰ ਹੂੰ
ਸਿਰਫ ਇੱਕ ਵਿਸ਼ਵਾਸ ਨਾਲ।
ਹੂੰ
ਗੁਰੂ ਜੀ ਨੇ ਕਦੇ ਨਹੀਂ ਕਿਹਾ ਮੈਨੂੰ ਮੰਨੋ, ਪਰ ਜਦੋਂ ਆਪਣੇ ਨਾਲ ਉਹੀ ਗੱਲ ਦੀ ਭੈਣ ਜੀ ਦੀ ਵੀ ਪ੍ਰੈਕਟੀਕਲ ਕਰਦੇ ਆ ਤਾਂ ਬਹੁਤ ਕੁਝ ਮਿਲਦਾ।
ਹੂੰ ਹੂੰ ਅੱਛਾ, ਵੀ ਏਦਾਂ ਕਿਸੇ ਨੂੰ ਦੱਸ ਦਿਓ, ਏਦਾਂ ਤਾਂ ਨਹੀਂ ਕਹਿੰਦੇ ਕਿ ਤੁਸੀਂ ਕਿੱਥੇ ਮਗਰ ਲੱਗੇ ਹੋ, ਏਦਾਂ ਨਾ ਜਾਓ, ਏਦਾਂ ਤਾਂ ਨਹੀਂ ਸੁਣਨ ਨੂੰ ਮਿਲਦਾ?
ਨਹੀਂ ਜੀ ਨਹੀਂ, ਜਦੋਂ ਡਾਕਟਰਾਂ ਤੋਂ ਅੱਕੇ ਪਏ ਆ, ਇੰਨੇ ਇੰਨੇ ਪੈਸੇ ਲਾ ਲਾ ਕੇ ਪਏ ਆ, ਫਿਰ ਇਹ ਰਸਤਾ ਵਧੀਆ, ਨਾਲੇ ਪ੍ਰਮਾਤਮਾ ਨਾਮ ਨਾਲ ਜੋੜਿਆ ਜਾਂਦਾ।
ਹੂੰ ਹੂੰ ਹੂੰ
ਬਿਨਾਂ ਕਹੇ ਜਦੋਂ ਆਪਾਂ ਆਪਣਾ ਐਕਸਪੀਰੀਅੰਸ ਕਰਦੇ ਆ ਤਾਂ ਸਕੂਨ ਮਿਲਦਾ ਨਾ।
ਹੂੰ
ਪੂਰ ਇੱਕ ਪਰਿਵਾਰ 'ਚ ਇੱਕ ਮੈਂਬਰ ਆਉਂਦਾ, ਪਰ ਬਾਕੀ ਸਾਰੇ ਪਰਿਵਾਰ ਨੂੰ ਸਕੂਨ ਹੈ।
ਅੱਛਾ, ਇਹਨਾਂ ਨੇ ਤੁਹਾਨੂੰ ਦੱਸਿਆ, ਹੁਣ ਤੁਸੀਂ ਕਿੰਨਾ ਫਰਕ ਮਹਿਸੂਸ ਕਰਦੇ ਹੋ?
ਫਰਕ ਹੀ ਫਰਕ ਹੈ ਜੀ।
ਹੂੰ
ਹਾਂਜੀ, ਗੁਰੂ ਜੀ ਦੀ ਕਿਰਪਾ ਹੀ ਹੈ ਜੀ, ਬਸ ਚੜ੍ਹਦੀ ਕਲਾ ਹੀ ਆ।
ਜਿਹੜੇ ਕੰਮ ਨਹੀਂ ਬਣਨ ਵਾਲੇ ਹੁੰਦੇ ਨਾ ਸਾਡੇ, ਉਹ ਸਾਰੇ ਬਣਦੇ ਨੇ ਜੀ।
ਮੇਰਾ ਜੀ ਜਿਹੜੇ ਸੋਚ ਵਿੱਚ ਵੀ ਨਹੀਂ ਹੈਗੇ, ਜਿਹੜੇ ਸੋਚ 'ਚ ਨਹੀਂ ਹੈਗੇ ਉਹ ਵੀ ਬਣਦੇ ਨੇ।
ਅੱਛਾ, ਮਤਲਬ ਜੋ ਕੁਛ ਮਨ 'ਚ ਸੋਚਿਆ ਉਹ ਵੀ ਪੂਰਾ ਹੋ ਜਾਂਦਾ।
ਸੋਚਣ ਨਾਲ ਕਾਰਜ ਬਿਲਕੁਲ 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 ਹੁੰਦੇ ਆ।
ਇਹ ਕਿਹੜੀ ਕਰਾਮਾਤ, ਕਿੱਦਾਂ ਕੀ ਕੰਮ ਕਰਦਾ?
ਇਹ ਕਰਾਮਾਤ ਆਪਣਾ ਵਿਸ਼ਵਾਸ ਹੈ, ਗੁਰੂ ਜੀ ਦੀ ਕਿਰਪਾ ਹੈ।
ਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਾ। ਮੇਰੇ ਬੱਚੇ ਦਾ ਨੀਚੇ ਰਸੋਲੀਆਂ ਸੀ, ਆਪਣੇ ਆਪ ਖਤਮ ਹੋਈਆਂ ਨੇ ਇੱਥੇ ਆਉਣ ਨਾਲ।
ਇਹ ਵਿਸ਼ਵਾਸ ਤੁਹਾਡਾ, ਸ਼ਰਧਾ ਕੰਮ ਕਰਦੀ ਆ।
ਅਸੀਂ ਵਿਸ਼ਵਾਸ ਬਿਲਕੁਲ ਜੀ, ਜਿਵੇਂ ਗੁਰੂ ਜੀ ਸਾਨੂੰ ਦੱਸਦੇ ਨੇ ਅਸੀਂ ਫੋਲੋ ਕਰਦੇ ਹਾਂ, ਜੋ ਮੈਡੀਟੇਸ਼ਨ ਸਾਨੂੰ ਦੱਸੀ ਜਾਂਦੀ ਆ, ਆਪਣੇ ਵਿਸ਼ਵਾਸ ਨਾਲ, ਗੁਰੂ ਜੀ ਦੇ ਭਰੋਸੇ ਨਾਲ, ਪੁੱਠੀ ਸਿੱਧੀ ਜਿਵੇਂ ਵੀ ਕਰਦੇ ਆ, ਸਾਰੀ ਪ੍ਰਵਾਨ ਹੁੰਦੀ ਆ।
ਕਹਿੰਦੇ ਜੋ ਤੁਹਾਡੇ ਦਿਲ ਦੇ ਵਿੱਚ ਆ, ਉਹ ਵੀ ਬੁੱਝ ਲੈਂਦੇ ਆ।
ਬਿਲਕੁਲ ਜੀ, ਬਿਨਾਂ ਬੋਲੇ ਸਾਨੂੰ ਜਵਾਬ ਮਿਲਦੇ ਨੇ, ਬਿਨਾਂ ਬੋਲੇ ਆਨਸਰ ਮਿਲਦੇ ਆ।
ਹੂੰ।
ਧੰਨ ਧੰਨ ਹੋਈ ਪਈ ਹੈ।
ਮੇਰੀ ਦੋਨੋਂ ਕਿਡਨੀਆਂ ਫੇਲ ਹੋ ਗਈਆਂ ਸੀ।
ਦੋਨੋਂ ਕਿਡਨੀਆਂ।
ਹਾਂ, ਬਾਰਾਂ ਬਾਰਾਂ ਤੇਰਾਂ ਲੱਖ ਰੁਪਇਆ ਲੱਗ ਗਿਆ ਸੀਗਾ। ਫਿਰ ਆਏ ਗੁਰੂ ਜੀ, ਪਤਾ ਚੱਲਿਆ। ਲੋਕੀ ਕਹਿੰਦੇ ਰੱਬ ਦਿਖਦਾ ਨਹੀਂ ਹੈ, ਸਾਨੂੰ ਤਾਂ ਸਭ ਦਿਖ ਗਿਆ।
ਤੁਹਾਡੀਆਂ ਅੱਖਾਂ ਵੀ ਨਮ ਹੋ ਗਈਆਂ ਇਹ ਚੀਜ਼ ਕਹਿੰਦੇ।
ਬਿਲਕੁਲ ਹੁੰਦੀਆਂ ਜੀ।
ਮਤਲਬ ਲੱਗਦਾ ਕਿ ਇੱਥੇ ਕਿੱਥੇ ਹਸਪਤਾਲਾਂ ਦੇ ਧੱਕੇ ਖਾਣੇ ਸੀ, ਹਨਾ?
ਮੈਂ ਤਾਂ ਦਵਾਈਆਂ ਵੀ ਬੰਦ ਕਰ ਦਿੱਤੀਆਂ ਹੁਣ। ਡਾਇਲਸਿਸ ਵੀ ਮੇਰਾ ਤੀਸਰੇ ਦਿਨ ਹੁੰਦਾ ਸੀ, ਇੱਕ ਦਿਨ 'ਚ ਦੋ ਵੀ ਹੋ ਜਾਂਦੇ ਸੀ, ਹੁਣ ਨਹੀਂ।
ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜਿਹੜੇ YouTube ਤੇ ਕਮੈਂਟ ਕਰਦੇ, ਨੈਗੇਟਿਵ ਕਮੈਂਟ ਕਰਦੇ, ਇੱਕ ਵਾਰੀ ਆ ਕੇ ਦੇਖੋ, ਦੇਖੋ ਵੀ ਕੀ ਹੋ ਰਿਹਾ, ਕੀ ਕਿੰਨਾ ਕੁ ਤੁਹਾਨੂੰ ਇੱਥੇ ਆਰਾਮ ਮਿਲਦਾ, ਵਿਸ਼ਵਾਸ ਆਪਣੇ ਆਪ ਪੈਦਾ ਹੁੰਦਾ।
ਚੰਡੀਗੜ੍ਹ ਤੋਂ ਆਏ ਹੋ?
हाँ जी,
ਕੀ ਐਡੀ ਦੂਰੋਂ ਆਏ, ਮੌਸਮ ਖਰਾਬ ਸੀ, ਰਸਤੇ ਦੇ ਵਿੱਚ ਕੋਈ ਦਿੱਕਤ ਨਹੀਂ ਆਈ?
फिर कुछ नहीं, कोई दिक्कत नहीं। पता क्या है, मेरे को आराम आया। जहाँ पे बत्ती हॉस्पिटल है ना, वहाँ का मुझे ऑपरेशन लिखा था, तो मैं breast cancer,
ਅੱਛਾ, ਕੀ ਸਮੱਸਿਆ ਕੀ ਹੋਈ? breast cancer, ਫਿਰ ਵੀ ਤੁਸੀਂ ਪੈਦਲ ਯਾਤਰਾ 'ਚ ਤੁਰ ਰਹੇ ਹੋ?
वो गुरु की मेहर है।
ਮਤਲਬ ਹਸਪਤਾਲ ਗਏ ਸੀ, ਕੀ ਕਹਿੰਦੇ ਸੀ?
उन्होंने ऑपरेशन लिखा था, उन्नीस तारीख को ऑपरेशन है।
ਇਹ ਤਾਂ ਕਹਿੰਦੇ ਬਹੁਤ ਵੱਡਾ ਖਰਚਾ ਲੱਗ ਜਾਂਦਾ, ਨਾ ਮੁਰਾਦ ਬਿਮਾਰੀ।
पता नहीं, उससे के बाद ना पता क्या हुआ, सुबह मैंने यूट्यूब खोला, उसमें गुरुजी का आया यात्रा का, मैंने ऑपरेशन नहीं कराया, मैं इधर आ गई तो मैं ठीक हूँ।
ਆਪਰੇਸ਼ਨ ਛੱਡ ਕੇ ਇੱਥੇ ਆ ਗਏ।
ਇੱਥੇ आ गई, गुरु जी की कृपा है, मैं ठीक हूँ, पहले से बहुत ज़्यादा ठीक हूँ। दो साल हो गए मेरे को। हाँ जी,
ਕੋਈ ਟਾਈਮ ਲਾਈਨ ਵੀ ਦੇਤੀ ਸੀ ਡਾਕਟਰ ਨੇ ਕਿ ਇੰਨੇ ਟਾਈਮ ਦੇ ਵਿੱਚ ਇਲਾਜ ਹੋਣਾ ਚਾਹੀਦਾ ਜਾਂ ਨਹੀਂ?
हाँ हाँ, उन्होंने बोला था साल के अंदर अंदर करवा लो। मेरे को दो साल हो गए इधर आई हूँ, तो मेरे को कोई तकलीफ नहीं है ना, कुछ भी नहीं है।
ਕੋਈ ਦਰਦ ਕਿਤੇ ਨਹੀਂ, ਕੁਛ ਨਹੀਂ? ਰਿਪੋਰਟਾਂ ਦੁਬਾਰਾ ਕਰਾਈਆਂ ਕਿ ਕਿਤੇ ਕੋਈ ਡਾਊਟ ਨਾ ਰਵੇ?
नहीं करवाई है। थायराइड था और वो बीपी था, सब दवाई कोई नहीं, कोई भी टैबलेट नहीं लेती हूँ मैं।
ਕੋਈ ਗੋਲੀ ਨਹੀਂ ਖਾਧੀ?
नहीं, गुरु जी की कृपा ही है इनको।
ਪੀ ਕੋਲੇਸਟ੍ਰੋਲ, ਥਾਇਰਾਇਡ, ਸ਼ੂਗਰ, ਸਾਰੀ ਦਵਾਈਆਂ ਛੁੱਟ ਗਈ, ਕੁਝ ਵੀ ਨਹੀਂ ਬਿਲਕੁਲ।
ਨਹੀਂ ਨਹੀਂ ਤਾਂ ਕਹਿੰਦੇ ਘਰ ਘਰ ਦਵਾਈਆਂ ਦੇ ਪੱਤੇ ਪਏ ਹੁੰਦੇ ਆ, ਬੰਦਾ ਦਵਾਈਆਂ ਖਾ ਕੇ ਅੱਕ ਜਾਂਦਾ।
ਨਾ ਜੀ ਨਾ, ਸਾਡੇ ਘਰ ਕੋਈ ਦਵਾਈ ਨਹੀਂ ਹੈਗੀ, ਕੋਈ ਦਵਾਈ ਨਹੀਂ ਗੀ।
ਹੂੰ।
ਅਸੀਂ ਬਸ ਇੱਥੇ ਬਿਲਕੁਲ ਬਿਲਕੁਲ ਸਭ ਸਿੱਟਤੀਆਂ ਡਸਟਬਿਨ 'ਚ,
ਦਵਾਈਆਂ ਹੀ ਸਾਫ਼ ਕਰਤੀਆਂ ਇੱਥੇ ਜਦੋਂ ਦੇ ਆਏ,
सेहत है, देखो शरीर की
ਸਾਰੇ ਰੋਗ ਖਤਮ।
ਸਾਰੇ ਰੋਗ ਖਤਮ।
बॉडी ठीक है हमारी। पहले मैं बहुत वीक हो गई थी जब मेरे को Cancer था, अब इधर कोई Cancer नहीं, कोई कुछ नहीं है।
मैं थायराइड, बीपी, कोलेस्ट्रॉल सारी दवाइयाँ खाती थी, अब कोई नहीं खाती।
ਕਹਿੰਦੇ ਤੰਦਰੁਸਤੀ ਸਭ ਤੋਂ ਵੱਡੀ ਚੀਜ਼, ਉਹ ਮਿਲਦੀ ਹੈ ਇੱਥੇ ਆ ਕੇ।
ਬਿਲਕੁਲ ਮਿਲਦੀ ਹੈ ਤੰਦਰੁਸਤ, ਮਨ ਨੂੰ ਸ਼ਾਂਤੀ, ਸਭ ਕੁਝ ਮਿਲਦਾ ਹੈ ਇੱਥੇ, ਸਭ ਕੁਝ ਮਿਲਿਆ।
ਐਦਾਂ ਦੀ ਕਿਹੜੀ ਕਿਰਪਾ ਲੱਗਦੀ ਹੈ ਇੱਥੇ?
ਬਸ ਇਹ ਨਹੀਂ ਪਤਾ, ਗੁਰੂ ਜੀ ਦੀ ਕਿਰਪਾ ਹੈ।
कृपा ही आज हमें पता है, हम आते हैं ना, हमें पता भी कृपा क्या है।
जो जो शुगर का पेशेंट होके आठ किलोमीटर चल रहा है तो कृपा ही है, कृपा ही चल रही है।
चलो हाँ, धन्यवाद।
धन्यवाद।
ਕਹਿੰਦੇ ਬਈ ਅੱਠ ਕਿਲੋਮੀਟਰ ਪੈਦਲ ਯਾਤਰਾ 'ਚ ਅਗਰ ਅਸੀਂ ਤੁਰ ਰਹੇ ਹਾਂ ਬਿਨਾਂ ਕਿਸੇ ਬਿਮਾਰੀ ਤੋਂ, ਬਿਨਾਂ ਕਿਸੇ ਦੁੱਖ ਦਰਦ ਤੋਂ, ਤਾਂ ਇਹ ਇੱਥੇ ਪਹੁੰਚਣ ਤੇ ਕਿਰਪਾ ਹੀ ਹੋਈ ਹੈ ਸਾਡੇ।
ਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਹੈ।
ਮੈਂ ਤਾਂ ਇਹ ਕਹਿੰਦੀ ਹਾਂ, ਮਰ ਕੇ ਵੀ ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ।
ਐਦਾਂ ਦਾ ਕੀ ਹੋ ਗਿਆ?
ਇਦਾਂ ਦਾ ਮੈਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ।
ਕਾਤੇ?
ਬਸ ਦਵਾਈ ਲੱਗਦੀ ਨਹੀਂ ਸੀ ਕੋਈ, ਤੇ ਗੁਰੂ ਜੀ ਨਾਲ ਫਿਰ ਮੈਨੂੰ ਕਿਸੇ ਨੇ ਜੋੜਿਆ, ਕਿਸੇ ਨਾਲ।
ਕੀ ਸਮੱਸਿਆ ਕੀ ਸੀ ਸਰੀਰ 'ਚ?
ਸਮੱਸਿਆ ਸੀਗੀ, ਪਤਾ ਆ ਮੂੰਹ ਗਲਿਆ ਪਿਆ ਸੀ ਸਾਰਾ।
ਅੱਛਾ, ਹੁਣ ਤਾਂ ਬਿਲਕੁਲ ਠੀਕ ਹੈ?
ਤੇ ਹੁਣ ਮੈਂ ਠੀਕ ਆ। ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਜੁੜਿਆਂ ਨੂੰ।
ਹੂੰ।
ਬਹੁਤ ਸਮੱਸਿਆ ਆਈਆਂ, ਗੁਰੂ ਜੀ ਨੇ ਹੱਲ ਕੀਤੇ ਆ।
ਇਕੱਲੇ ਆਏ ਹੋ ਤੁਸੀਂ?
ਅੱਜ ਮੈਂ ਇਕੱਲੀ ਆਈ ਆ। ਗੁਰੂ ਜੀ ਨੂੰ ਪਤਾ ਮੇਰੇ ਪਰਿਵਾਰ ਦਾ।
ਹੂੰ। ਹੂੰ।
ਗੁਰੂ ਜੀ ਉਹਨਾਂ ਤੇ ਸਾਰਿਆਂ ਤੇ ਕਿਰਪਾ ਕਰਨ ਵੀ ਪਰਿਵਾਰ ਤੇ ਮਿਹਰ ਭਰੀ ਹੱਥ ਰੱਖਣ, ਘਰਦਿਆਂ ਤੇ, ਬੱਚਿਆਂ ਤੇ, ਜਵਾਈ ਤੇ, ਸਾਰਿਆਂ ਤੇ।
ਹੂੰ। ਹੂੰ। ਹੂੰ।
ਜਿਹੜਾ ਮੇਰਾ ਰੋਗ ਸੀਗਾ, ਅੱਜ ਹੁਣ ਫੇਰ ਮੈਨੂੰ ਉਸ ਰੋਗ ਨੇ ਥੋੜਾ ਜਿਹਾ ਧੱਕਾ ਦਿੱਤਾ। ਗੁਰੂ ਜੀ ਦੀ ਕਿਰਪਾ ਨਾਲ ਅੱਜ ਮੈਂ ਤੁਰੀ ਜਾਂਦੀ ਹਾਂ।
ਗਰਮੀ ਨਾਲ ਤੁਸੀਂ ਭਿੱਜੇ ਪਏ ਹੋ, ਫਿਰ ਵੀ ਪੈਦਲ ਯਾਤਰਾ ਦਾ ਹਿੱਸਾ ਬਣੇ ਹੋ।
ਹਾਂਜੀ, ਮੈਂ ਘਰੇ ਉੱਠਦੀ ਨੀ ਗੀ ਤੇ ਐਨੀ ਮੇਰੀ ਪ੍ਰੋਬਲਮ ਆ, ਆਹ ਚੀਜ਼ ਤੋਂ ਮੈਂ ਉੱਤੇ ਨੂੰ ਨਹੀਂ ਉੱਠ ਸਕਦੀ।
ਹੂੰ। ਅੱਛਾ।
ਆ ਮੈਂ ਹੁਣ ਯਾਤਰਾ ਕਰਦੀ ਤੁਹਾਡੇ ਸਾਹਮਣੇ ਆ।
ਇਹ ਤਾਂ ਕਿੰਨੇ ਕਿਲੋਮੀਟਰ ਚੱਲਣੀ ਹੈ, ਅੱਧੀ ਤੁਰੋਗੇ?
ਮੈਂ ਹਾਂ ਆਰਾਮ ਨਾਲ ਜਾਊਂਗੀ, ਹੌਲੀ ਹੌਲੀ ਆਰਾਮ ਨਾਲ ਗੁਰੂ ਜੀ ਨੇ ਲੈ ਜਾਣਾ।
ਹੂੰ।
ਤੇ ਇੰਨਾ ਪਤਾ ਵਿਸ਼ਵਾਸ ਆ ਗੁਰੂ ਜੀ ਤੇ।
ਹੂੰ।
ਮੈਂ ਕਹਿੰਦੀ ਸਾਡੀ ਜਾਨ ਵੀ ਚੱਲ ਜਾਏ, ਗੁਰੂ ਜੀ ਨੂੰ ਨਾ ਛੱਡੇ।
ਅੱਛਾ।
ਗੁਰੂ ਜੀ ਐਸੀ ਚੀਜ਼ ਆ, ਗੁਰੂ ਜੀ ਨੇ ਮੇਰੇ ਬਹੁਤ ਕਾਰਜ ਸਵਾਰੇ ਆ।
ਹੂੰ।
ਮੇਰੇ ਤੇ ਮਾਂ ਬਾਪ ਵੀ ਗੁਰੂ ਜੀ ਆ, ਸੱਸ ਸਹੁਰੇ ਵੀ ਗੁਰੂ ਜੀ ਆ।
ਹੂੰ।
ਮੇਰਾ ਕੋਈ ਸਹਾਰਾ ਨਹੀਂ ਸੀ।
ਕੀ ਕਹਿੰਦੇ ਕੀ ਨੇ ਉਹ, ਕੀ ਦੱਸਦੇ ਨੇ ਤੁਹਾਨੂੰ?
ਗੁਰੂ ਜੀ ਬਸ ਕਿਸੇ ਨੂੰ ਕੁਛ ਨਹੀਂ ਦੱਸਦੇ, ਗੁਰੂ ਜੀ ਹੱਲ ਕਰਦੇ, ਰੇਕੀ ਸ਼ਕਤੀ ਨਾਲ ਹੱਲ ਹੁੰਦਾ ਹੈ, ਸਾਰਿਆਂ ਦਾ ਹੀ ਹੁੰਦਾ ਹੈ।
ਹੂੰ। ਅੱਛਾ। ਕਿੰਨੇ ਸਾਲ ਤੋਂ ਏਦਾਂ ਹੀ ਆਉਂਦੇ ਹੋ?
ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਜੁੜਿਆਂ ਨੂੰ।
ਬਾਰਾਂ ਤੇਰਾਂ ਸਾਲ ਤੋਂ ਜੁੜੇ ਹੋ, ਪੈਦਲ ਯਾਤਰਾ 'ਚ ਵੀ ਆਉਂਦੇ ਹੋ।
ਹਾਂ, ਹਰ ਯਾਤਰਾ ਛੱਡੀ ਨਹੀਂ ਕਦੇ।
ਬਦਲਾਵ ਲੱਗਦਾ ਇੱਕ ਅਲੱਗ ਜ਼ਿੰਦਗੀ 'ਚ?
ਨਹੀਂ, ਬਹੁਤ ਜ਼ਿੰਦਗੀ ਵਧੀਆ, ਖੁਸ਼ਹਾਲ ਜ਼ਿੰਦਗੀ ਬਣ ਗਈ ਗੁਰੂ ਨਾਲ ਜੁੜ ਕੇ।
ਹੂੰ।
ਮੈਂ ਤਾਂ ਕਹਿੰਦੀ ਜਿਹੜੇ ਨਹੀਂ ਜੁੜੇ ਉਹ ਵੀ ਜੁੜਨ ਗੁਰੂ ਜੀ ਨਾਲ।
ਹੂੰ।
ਗੁਰੂ ਪਰਮਾਤਮਾ, ਗੁਰੂ ਜੀ ਪਰਮਾਤਮਾ, ਗੁਰੂ ਜੀ ਗੁਰੂ ਜੀ ਕਹਿੰਦੇ ਆ ਪਰਮਾਤਮਾ ਨਾ, ਫਿਰ ਸਾਡੇ ਲਈ ਪਰਮਾਤਮਾ, ਅਸੀਂ ਪਰਮਾਤਮਾ ਚੁਣਿਆ।
ਹੂੰ। ਉਹ ਤਾਂ ਕਹਿੰਦੇ ਮੈਨੂੰ ਨਾ ਪ੍ਰਮਾਤਮਾ ਕਹੋ, ਆਪਣੇ ਰੱਬ ਨੂੰ ਮੰਨੋ। ਹੂੰ। ਹੂੰ।
ਕਿਸੇ ਨੂੰ ਨਹੀਂ ਬਾਂਹ ਸਾਡੀ ਫੜੀ, ਇਹਨਾਂ ਨੇ ਸਾਡੀ ਬਾਂਹ ਫੜੀ ਆ।
ਹੂੰ।
ਜੱਜ ਵੀ ਇਹ ਆ, ਵਕੀਲ ਵੀ ਇਹ ਆ, ਸਭ ਕੁਝ ਇਹ ਆ।
ਹੂੰ।
ਇਹਨਾਂ ਨੇ ਇੰਨੇ ਕਾਰਜ ਸਵਾਰੇ ਆ, ਅੱਗੇ ਵੀ ਗੁਰੂ ਜੀ ਨੇ ਜਿਹੜੇ ਰਹਿੰਦੇ ਉਹ ਵੀ ਕਰ ਦੇਣੇ ਸਹੀ।
ਅੱਖਾਂ ਦੇ ਵਿੱਚ ਹੰਝੂ ਆ ਗਏ, ਭਾਵੁਕ ਹੋ ਗਏ ਤੁਸੀਂ।
ਗੁਰੂ ਜੀ ਦੀ ਇੰਨੀ ਕੁ ਕਿਰਪਾ ਆ, ਗੁਰੂ ਜੀ ਬਸ ਨਾਲ ਜੋੜ ਕੇ ਰੱਖਣ, ਦੂਰ ਨਾ ਹੋਈਏ, ਨਾਲ ਡਿਗਰੀਆਂ ਨਾਲ ਜੋੜ ਕੇ ਰੱਖਣ।
ਹੂੰ। ਹੂੰ।
ਸੁਪਰ ਦੇ ਕਲਾਸ ਤੇ ਅਸੀਂ ਬਸ ਗੁਰੂ ਜੀ ਇੰਨਾ ਵੀ ਨਾਲ ਹੀ ਜੋੜੀ ਰੱਖਣ, ਦੂਰ ਨਾ ਹੋਈਏ ਗੁਰੂ ਜੀ ਤੋਂ।
ਹੂੰ।
ਮੈਂ ਤਾਂ ਕਹਿੰਦੀ ਸਾਰੇ ਹੀ ਜੋੜਨ ਗੁਰੂ ਜੀ।
ਹੂੰ।
ਬਹੁਤ
ਇੱਕ ਅਲੱਗ ਹੀ ਅਨੋਖੀ ਸ਼ਕਤੀ ਫੀਲ ਹੁੰਦੀ ਹੈ।
ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰ ਦਾ, ਗੁਰਮਾਂ ਦਾ, ਬੱਚਿਆਂ ਦਾ, ਸਭ ਦਾ ਹੀ ਧੰਨਵਾਦ ਕਰਦੇ ਹਾਂ।
ਇੰਨਾ ਕਿ ਗੁਰੂ ਜੀ ਨੇ ਇੱਕਣ ਜਣੀ ਇਹ ਮਤਲਬ ਮੈਨੂੰ ਪੱਚੀ ਸਾਲ ਹੋ ਗਏ ਜੁੜੀ ਨੂੰ। ਮੇਰੀ ਪੋਤੀ ਬਿਮਾਰ ਹੋ ਗਈ ਸੀ, ਉਹਨੇ ਟੂਣੇ 'ਚ ਲੱਤ ਮਾਰੀ ਮਾਰੀ ਹੋਈ। ਮੈਂ ਕਿਹਾ ਮੈਂ ਤਾਂ ਕਿਤੇ ਨਹੀਂ ਜਾਣਾ ਗੁਰਦੁਆਰੇ ਤੇ ਸਾਹਿਬ ਔਰ ਗੁਰੂ ਜੀ ਤੇ ਬਗੈਰ।
ਮਤਲਬ ਥਾਂ ਥਾਂ ਗਏ, ਪਰ ਇੱਥੇ ਤੁਹਾਡਾ ਵਿਸ਼ਵਾਸ ਜਿਹੜਾ ਤੁਹਾਨੂੰ ਜਿੱਤ ਗਿਆ।
ਪੂਰਾ ਪੂਰਾ ਵਿਸ਼ਵਾਸ ਆ ਸਾਨੂੰ।
ਅੱਛਾ।
ਹੁਣ ਦੇਖ ਮਸੋਂ ਆਉਣੀ ਆ ਤੁਰ ਕੇ, ਮਸੋਂ ਗਈ ਤੀ ਇਧਰੋਂ ਤੁਰ ਕੇ, ਮੈਂ ਹੁਣ ਮਸੋਂ ਤੁਰ ਕੇ ਜਾਨੀ ਆ। ਚੱਲ ਮੈਂ ਇੱਥੇ ਥਾਈ ਕਿਸੇ ਟੈਂਪੂ 'ਚ ਬਹਿ ਜੂ ਪੁੱਤ। ਗੁਰੂ ਜੀ ਦਾ ਸਾਨੂੰ ਬਹੁਤ ਵਿਸ਼ਵਾਸ ਹੈ।
ਇੱਥੇ ਤਾਂ ਮਾਤਾ ਇੰਨੀ ਭੀੜ ਵਾ, ਕਿਤੇ ਧੱਕੇ ਧੁੱਕੇ ਦਾ ਡਰ ਨਹੀਂ ਲੱਗਦਾ? ਕਿੱਦਾਂ ਤੁਰੋਂਗੇ ਤੁਸੀਂ?
ਨਾ ਹਾਂ, ਜਦ ਜਣੀ ਮ- ਮਨ ਚ ਆਉਂਦਾ ਆ ਫੜ ਲੈਨੇ ਆ, ਰੱਸਾ ਫੜ ਲੈਨੇ ਆ, ਕੁਰਸੀ ਤੇ ਬਹਿ ਕੇ ਬਹਿ ਜੀਦਾ ਤੇ ਚੱਲ ਆਰਾਮ ਨਾਲ ਗੁਰੂ ਜੀ ਆਪੇ ਲਿਜਾਈ ਜਾਂਦੇ ਨੇ, ਹਾਂ, ਸਭ ਠੀਕ ਹੋਈ ਜਾਂਦਾ।
ਹੂੰ। ਆਪੇ ਲੈ ਜਾਈ ਜਾਂਦੇ, ਸਾਰੇ ਕਾਰਜ ਹੋਈ ਜਾਂਦੇ ਨੇ।
ਮੇਰੇ ਪੋਤੇ ਦੀ ਨਕਸੀਰ ਟੁੱਟਦੀ ਤੀ, ਹੁਣ ਉਹ ਸੁੱਖ ਨਾਲ ਪੰਦਰਵੇਂ ਸਾਲ 'ਚ ਹੋ ਗਿਆ, ਗਿਆਰ੍ਹਵੀਂ ਜਮਾਤ 'ਚ ਹੋ ਗਿਆ। ਬਹੁਤ ਵਧੀਆ ਪੜ੍ਹਾਈ ਕਰਦੇ ਨੇ ਬੱਚੇ, ਬਹੁਤ ਵਧੀਆ। ਵੀ ਉਹ ਨਕਸੀਰ ਟੁੱਟਦੀ ਸੀ, ਇੱਥੋਂ ਹੀ ਉਹ ਠੀਕ ਹੋ ਗਿਆ। ਹਾਂ, ਗੁਰੂ ਜੀ ਦੀ ਬਹੁਤ ਕਿਰਪਾ ਹੈ।
ਸੋ ਬਿਲਕੁਲ ਸੋ ਬਿਲਕੁਲ ਮਾਤਾ ਜੀ ਕਹਿੰਦੇ ਜਿੱਦਾਂ ਮਰਜ਼ੀ ਹੋਵੇ ਪਰ ਮੈਂ ਪੈਦਲ ਯਾਤਰਾ ਦਾ ਹਿੱਸਾ ਜ਼ਰੂਰ ਬਣਨਾ। ਦੇਖ ਲਓ ਕਿਸ ਹਾਲਤ ਦੇ ਵਿੱਚ ਤੁਰੇ ਜਾਂਦੇ ਨੇ। ਕਹਿੰਦੇ ਬਹੁਤ ਜਗ੍ਹਾ ਗਈ ਪਰ ਇੱਥੇ ਜੋ ਮੈਨੂੰ ਕਰਾਮਾਤ ਦੇਖਣ ਨੂੰ ਮਿਲੀ, ਕਹਿੰਦੇ ਕਿਤੇ ਹੋਰ ਨਹੀਂ ਮਿਲੀ। ਤੇ ਇੱਕ ਬੀਬੀ ਕਹਿੰਦੀ ਮੇਰੀ ਜਾਨ ਵੀ ਚੱਲ ਜਾਵੇ ਪਰ ਫਿਰ ਵੀ ਮੈਂ ਪੈਦਲ ਯਾਤਰਾ ਜਾਂ ਗੁਰੂ ਜੀ ਦੇ ਆਉਣਾ ਛੱਡਣਾ ਨਹੀਂ ਹੈ। ਇਹ ਬਈ ਇੱਥੋਂ ਦੇ ਲੋਕਾਂ ਦੀ ਆਸਥਾ ਹੈ।